ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ ਜੀ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ 'ਚ ਖੁਸ਼ ਹੋਵੋਗੇ ਜੀ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ, ਸਾਰਿਆਂ ਦੇ ਕੰਮਾਂ ਕਾਰਾਂ 'ਚ ਵਾਧਾ ਕਰੇ ਜੀ। ਲਓ ਜੀ, ਹੁਣ ਠੰਡ ਵਾਲਾ ਮੌਸਮ ਤਾਂ ਗਿਆ ਪੰਜਾਬ 'ਚ। ਠੰਡ ਹੈ ਤੀ ਥੋੜ੍ਹੇ ਦਿਨ ਰਹੀ ਹੈ ਚਲੋ, ਪਰ ਸਾਡੇ ਲੋਕਾਂ ਨੇ ਵੀ ਠੰਡ ਪਹਿਲਾਂ ਕਹੀ ਜਾਂਦੇ ਪੈਂਦੀ ਨਹੀਂ ਪੈਂਦੀ ਨਹੀਂ, ਜਾਂ ਪੈਂਦੀ ਆ ਫਿਰ ਮੇਰੇ ਵਰਗਿਆਂ ਦੇ ਹੱਥ ਵੀ ਜਦੇ ਖੜ੍ਹੇ ਹੋ ਜਾਂਦੇ ਵੀ ਠੰਡੇ ਬਹੁਤ ਆ, ਹਫ਼ਤੇ ਕਮਾਈ। ਫਿਰ ਠੰਡ ਤਾਂ ਚਲੋ ਐਤਕੀ ਵੈਸੇ ਜ਼ਿਆਦਾ ਨਹੀਂ, 10 ਕੁ ਦਿਨ ਪਈ ਆ, ਜਿਹਨੂੰ ਠੰਡ ਕਹਿੰਦੇ ਆ ਉਹ ਚੀਜ਼। ਬਾਕੀ ਉੱਦਾਂ ਰਾਤ ਨੂੰ ਤਾਂ ਚਲੋ ਹੈਗੀ ਆ ਹਜੇ ਵੀ ਠੰਡ, ਧੁੰਦ ਪੈ ਜਾਂਦੀ ਤਕਰੀਬਨ, ਪਰ ਉਤਰ ਜਾਂਦੀ ਅੱਜ। ਲਓ ਜੀ, ਅੱਜ ਹੁਣ ਦੁੱਧ ਪਾ ਕੇ ਆਏ ਤੇ ਇੱਕ ਤਾਂ ਟੱਬਰ ਦਾ ਨਹੀਂ ਪਤਾ ਲੱਗਦਾ, ਕਦੇ ਕੋਈ ਕਿਧਰੇ ਨੂੰ ਲੈ ਜਾਂਦਾ, ਕੋਈ ਕਿਧਰੇ ਨੂੰ ਲੈ ਜਾਂਦਾ। ਹੈਂ, ਘੜੀ ਘੰਟਾ ਬੰਦੇ ਨੂੰ ਸੱਜ ਤੜਕੇ ਦੇ ਉੱਠੇ ਵੇ ਹੁੰਦੇ ਆ, ਬੰਦੇ ਨੂੰ ਆਰਾਮ ਵੀ ਨਹੀਂ ਕਰਨ ਦਿੰਦੇ ਇਹ ਘੜੀ ਘੰਟਾ। ਹੁਣ ਦੁੱਧ ਪਾ ਕੇ ਆਇਆ, ਅੱਜ ਮਾਤਾ ਜੀ ਚਿੰਬੜ ਗਏ। ਮਾਤਾ ਜੀ ਕਹਿੰਦੀ ਮੈਂ ਤਾਂ ਭਾਈ ਆਪਣੀ ਭੈਣ ਨੂੰ ਮਿਲ ਕੇ ਆਉਣਾ, ਵੀ ਮੇਰੇ ਤੇ ਮਿਲ ਨਹੀਂ ਹੋਇਆ ਭੈਣ ਨੂੰ ਆਪਣੀ ਨੂੰ, ਮਾਸੀ ਜੀ ਨੂੰ। ਮਾਸੀ ਜੀ ਆ ਸਾਡੇ ਠਾਉਣੇ। ਤੇ ਭਾਈ ਉੱਧਰ ਮਾਸੀ ਜੀ ਵੀ ਆਪਣੇ ਉਹਦੇ 'ਚ ਆਏ ਵੀ ਆ, ਕਹਿੰਦੇ ਮੇਰੇ ਕੋਲ ਗੇੜਾ ਹੀ ਨਹੀਂ ਮਾਰਿਆ ਵਿਆਹ ਤੇ ਬਾਅਦ। ਕਿਆ ਕਰੀਏ, ਕਿੱਧਰ ਕਿੱਧਰ ਘੁੰਮੀਏ, ਹੈ ਨਾ। ਇੱਕ ਹੁਣ ਤੁਹਾਨੂੰ ਪਤਾ ਵੀ ਜਦ ਤੇ ਭਈਆ ਗਿਆ ਏ, ਸੂਰਜ ਗਿਆ, ਜਦ ਤੇ ਥੋੜ੍ਹਾ ਜ਼ਿਆਦਾ ਮੁਸ਼ਕਲ ਹੋਇਆ ਵਾ ਕੰਮ। ਤੇ ਚਲੋ ਕੋਈ ਗੱਲ ਨਹੀਂ ਭਾਈ, ਹੁਣ ਉੱਧਰ ਵੀ ਜਾਣਾ ਜ਼ਰੂਰੀ ਹੈ, ਨਹੀਂ ਮਾਤਾ ਨੇ ਕਹਿਣਾ ਮੇਰੇ ਗੈਲ ਨਹੀਂ ਜਾਂਦਾ ਕਿਤੇ ਨੂੰ, ਹੈ ਨਾ ਜੀ। ਤੇ ਅੱਜ ਹੁਣ ਚੱਲੇ ਆ ਜੀ ਅਸੀਂ ਮਾਸੀ ਜੀ ਕੋਲ ਨੂੰ। ਮਾਸੀ ਜੀ ਕੋਲ ਨੂੰ ਚੱਲੇ ਆ। ਮਾਸੀ ਜੀ ਨੇ ਭਾਈ ਹੁਣੇ ਹੁਣੇ ਮਾਸੀ ਦੇ ਮੁੰਡੇ ਦਾ ਫੋਨ ਆਇਆ ਵਾ ਤਾਂ ਮੈਨੂੰ, ਭਰਾ ਦਾ ਮੇਰੇ ਦਾ ਛੋਟੇ ਦਾ, ਉਹ ਮੁੰਡਾ ਸਾਡਾ ਬਾਹਰ ਆ, ਜਵਾਨ ਸਾਡਾ ਕੈਨੇਡਾ ਏ। ਤੇ ਉਹ ਵੀ ਕਹਿੰਦਾ ਵੀਰੇ ਯਾਰ ਜਾ ਕੇ ਆਓ ਤੁਸੀਂ, ਗੇੜਾ ਨਹੀਂ ਮਾਰਿਆ ਬਹੁਤ ਦਿਨ ਹੋ ਗਏ। ਮੈਂ ਕਿਹਾ ਚੱਲ ਕੋਈ ਨਾ, ਫਿਰ ਅੱਜ ਤੇਰਾ ਵੀ ਉਲਾਂਭਾ ਲਾ ਹੀ ਦਿੰਦੇ। ਤੇ ਹੁਣ ਚੱਲੇ ਮਾਸੀ ਜੀ ਕੋਲ ਨੂੰ ਜੀ। ਉੱਥੇ ਜਾ ਕੇ ਦੇਖਦੇ ਹਾਂ ਮਾਸੜ ਜੀ ਵੱਲ ਵੀ ਭਾਈ ਪਾਰਟੀ ਹੋਈ ਵੀ ਆ। ਤੁਸੀਂ ਕਹਿਣਾ ਪਾਰਟੀਆਂ ਹੀ ਪਾਰਟੀਆਂ ਕਰੀ ਜਾਂਦੇ ਇਹ, ਕਦੇ ਫੋਨ ਦੀ ਪਾਰਟੀ, ਕਦੇ ਗੱਡੀ ਦੀ ਪਾਰਟੀ ਅਮਨ ਦੀ, ਹੈਂ। ਮਾਸੜ ਜੀ ਵੱਲ ਪਾਰਟੀ ਹੋਈ ਵੀ ਆ ਬਾਈ ਜੀ। ਮਾਸੜ ਜੀ ਨੇ ਸਾਡੇ ਨੇ ਲਿਆਂਦਾ ਬੁਲਟ, ਉਹ ਵੀ ਪੁੱਠੇ ਗੇਅਰਾਂ ਵਾਲਾ।
ਹੈਂ, ਮਾਸੜ ਕਿੱਥੇ ਦਬਦਾ ਸਾਡਾ ਫਿਰ। ਮਾਸੜ ਕਹਿੰਦਾ ਵੀ ਸ਼ੌਂਕ ਕਹਿੰਦਾ ਪਕਾਉਣੇ ਹੀ ਪਕਾਉਣੇ ਆ, ਮੁੰਡਾ ਕੈਨੇਡਾ ਚਲ ਗਿਆ ਬਾਬੇ ਨਾਨਕ ਦੀ ਕਿਰਪਾ ਨਾਲ। ਚਲੋ ਵਧੀਆ ਗੱਲ ਹੈ, ਜੇ ਪਹਿਲਾਂ ਮੁੰਡੇ ਨੂੰ ਐਸ਼ ਕਰਾਈ ਹੈ ਨਾ, ਕੋਈ ਵੀ ਨਿਆਣਾ ਹੈ ਮਾਂ ਬਾਪ ਦੇ ਸਿਰ ਪਰ ਤਾਂ ਐਸ਼ ਕਰਦਾ ਹੀ ਆ ਹੈ ਨਾ, ਚਾਹੇ ਕੋਈ ਗਰੀਬ ਏ ਬਾਪ ਆ, ਉਹ ਵੀ ਆਪਣੇ ਨਿਆਣੇ ਨੂੰ ਉਹਦੇ ਦਿਲ 'ਚ ਵੀ ਐਂ ਹੁੰਦਾ ਵੀ ਹਾਂ ਮੈਂ ਜੋ ਮੇਰਾ ਪੁੱਤ ਮੰਗਦਾ ਵੀ ਉਹਨੂੰ ਐਸ਼ ਪੂਰੀ ਕਰਾਵਾਂ, ਜੋ ਕੁਛ ਕਹਿੰਦਾ ਮੇਰਾ ਪੁੱਤ ਉਹ ਮੈਂ ਉਹਨੂੰ ਲੈ ਕੇ ਦੇਵਾਂ, ਚਾਹੇ ਜਿੱਕਣਾ ਮਰਜ਼ੀ ਲੈ ਕੇ ਦੇਵਾਂ। ਹਾਂ ਉਹ ਗੱਲ ਵੱਖਰੀ ਆ, ਨਹੀਂ ਚਲੋ ਉੱਥੇ ਤੱਕ ਜਾ ਹੋਇਆ ਕਿਸੇ 'ਤੇ ਗਰੀਬੀ ਮਾਂ ਹੈ ਨਾ, ਚਲੋ ਕੋਈ ਚੀਜ਼ ਰਹਿ ਗਈ ਉਹ ਗੱਲ ਵੱਖਰੀ ਆ, ਪਰ ਉੱਥੇ ਫਿਰ ਨਿਆਣਿਆਂ ਨੂੰ ਵੀ ਥੋੜ੍ਹਾ ਜਿਹਾ ਸਮਝਣਾ ਚਾਹੀਦਾ ਹੈ ਨਾ ਜੀ। ਅਤੇ ਬਾਕੀ ਮਾਸੜ ਸਾਡੇ ਨੇ ਭਾਈ ਜਵਾਨ ਨੂੰ ਸਾਡੇ ਨੂੰ ਐਸ਼ ਕਰਾਈ ਪਹਿਲਾਂ ਪੂਰੀ, ਹੁਣ ਜਵਾਨ ਕਹਿੰਦਾ ਵੀ ਮੈਂ ਬਾਪੂ ਨੂੰ ਐਸ਼ ਕਰਾਉਣੀ। ਅਤੇ ਮੁੰਡੇ ਨੇ ਭਾਈ ਜਦੇ ਬੁਲਟ ਦਵਾਇਆ, ਮਾਸੜ ਕਹਿੰਦਾ ਵੀ ਬੁਲਟ ਲੈਣਾ, ਕਹਿੰਦਾ ਲਓ ਜੀ ਬੁਲਟ ਲਓ। ਹਾਲਾਂਕਿ ਮੈਨੂੰ ਤਾਂ ਐਂ ਵੀ ਪਤਾ ਲੱਗਿਆ, ਮੇਰੇ ਕੋਲ ਵੀ ਫੋਨ ਇੱਕ ਦਿਨ ਆਇਆ ਤਾ ਉਹਦਾ ਤਰਨ ਦਾ, ਮਾਸੀ ਦੇ ਮੁੰਡੇ ਦਾ, ਉਹ ਕਹਿੰਦਾ ਵੀਰੇ ਕੋਈ ਬੁਲਟ ਦੇਖਿਓ, ਪੈਸੇ ਮੈਂ ਤੁਹਾਨੂੰ ਇਹ ਪਾ ਦੂੰਗਾ, ਪਰ ਆਪਾਂ ਘਰਾਂ ਨਹੀਂ ਦੱਸਣਾ। ਕਹਿੰਦਾ ਵੀ ਤੁਸੀਂ ਬੁਲਟ ਲੈ ਕੇ ਜਾ ਕੇ ਛੱਡ ਆਇਓ, ਡੈਡੀ ਜਦ ਘਰਾਂ ਹੋਊਗੇ, ਕਹਿੰਦਾ ਫੋਨ ਕਰਕੇ ਨਾ, ਕਹਿੰਦਾ ਵੀ ਸਰਪ੍ਰਾਈਜ਼ ਦੇਣਾ ਆਪਾਂ ਨੇ। ਅਤੇ ਮੈਂ ਕਿਹਾ ਚੱਲ ਕੋਈ ਗੱਲ ਨਹੀਂ ਭਾਈ, ਮੈਂ ਕਿਹਾ ਮੈਂ ਨਿਗਾਹ ਰੱਖਦਾ ਜ਼ਰੂਰ, ਜੇ ਮੈਨੂੰ ਕੋਈ ਵਧੀਆ ਕੰਡੀਸ਼ਨ ਦਾ ਬੁਲਟ ਮਿਲਿਆ ਤਾਂ ਮੈਂ ਤੈਨੂੰ ਦੱਸੂਗਾ। ਅਤੇ ਪਰ ਮੈਨੂੰ ਜਿਹੋ ਜਿਹਾ ਉਹ ਕਹਿੰਦੇ ਤੇ ਵਧੀਆ ਕੰਡੀਸ਼ਨ ਦਾ ਉਹੋ ਜਿਹਾ ਕੋਈ ਬੁਲਟ ਮਿਲਿਆ ਨਹੀਂ। ਅਤੇ ਫਿਰ ਉਹਦੇ ਕਿਸੇ ਯਾਰ ਦੋਸਤ ਦੀ ਨਿਗਾਹ ਵਿੱਚ ਬੁਲਟ ਹੈਗਾ ਤਾਂ ਉਹਨੇ ਮਤਲਬ ਹਜੇ ਵੀ ਮਾਸੜ ਜੀ ਨੂੰ ਮੈਨੂੰ ਲੱਗਦਾ ਵੀ ਪਤਾ ਨਹੀਂ ਹੈ ਵੀ ਕਿੰਨੇ ਦਾ ਲੈ ਕੇ ਛੱਡ ਕੇ ਆਏ ਆ ਮੁੰਡੇ ਘਰ। ਲੈ ਕੇ ਤਾਂ ਚਲੋ ਮਾਸੜ ਜੀ ਉਹ ਗਏ ਆ, ਪਰ ਉਹਨਾਂ ਨੂੰ ਆਏਂ ਨਹੀਂ ਪਤਾ ਮੈਨੂੰ ਲੱਗਦਾ ਵੀ ਕਿੰਨੇ ਦਾ ਲਿਆ ਸ਼ਾਇਦ, ਜਿੱਥੇ ਤੱਕ ਮੈਨੂੰ ਆਈਡੀਆ ਹੈ। ਮੁੰਡੇ ਨੇ ਸਰਪ੍ਰਾਈਜ਼ ਹੀ ਦਿੱਤਾ ਇੱਕ ਤਰ੍ਹਾਂ ਦਾ। ਚਲੋ ਵਧੀਆ, ਖੁਸ਼ੀ ਹੁੰਦੀ ਆ ਮਾਂ ਬਾਪ ਨੂੰ ਵੀ ਹੈ ਨਾ, ਜਦ ਕੋਈ ਬੱਚਾ ਦੇਖ ਲਓ ਮਾਂ ਬਾਪ ਦੇ ਸ਼ੌਂਕ ਪੁਗਾਉਂਦਾ। ਇੱਕ ਤਾਂ ਹੁੰਦਾ ਮਾਂ ਬਾਪ ਨੇ ਬੱਚੇ ਦੇ ਸ਼ੌਂਕ ਪੁਗਾਏ, ਇੱਕ ਇਹ ਗੱਲ ਬਹੁਤ ਬੜੀ ਹੋ ਜਾਂਦੀ ਵੀ ਬੱਚੇ ਨੇ ਬਾਪ ਦਾ ਸ਼ੌਂਕ ਪੁਗਾਇਆ ਹੈ। ਕਿਆ ਬਾਤ ਹੈ ਭਾਈ, ਇਹ ਸਭ ਤੋਂ ਵਧੀਆ ਚੀਜ਼ ਆ। ਅਤੇ ਬਾਕੀ ਹੁਣ ਦੇਖਦੇ ਹਾਂ ਫਿਰ ਮਾਤਾ ਜੀ ਨੂੰ ਮਿਲਾਉਂਦੇ ਹਾਂ ਤੁਹਾਨੂੰ ਲਿਜਾ ਕੇ। ਮਾਤਾ ਜੀ ਹੋਏ ਵੇ ਤਿਆਰ ਭਾਈ ਹੈ ਨਾ, ਜਾ ਕੇ ਦੇਖਦੇ ਹਾਂ ਫਿਰ ਮਾਸੀ ਜੀ ਮਾਸੜ ਜੀ ਦਾ ਬੋਲਟ ਵੀ ਦੇਖਦੇ ਹਾਂ ਅਤੇ ਮਿਲਦੇ ਹਾਂ ਮਾਸੀ ਨੂੰ ਸਾਡੀ ਨੂੰ ਜਾ ਕੇ। ਮਾਸੀ ਦੇ ਗੁੱਸੇ ਗਿਲੇ ਭਾਈ, ਅੱਜ ਮਾਸੀ ਨੇ ਪਤਾ ਨਹੀਂ ਗਾਲਾਂ ਕਿੰਨੀਆਂ ਕੁ ਕੱਢਣੀਆਂ, ਜਾ ਕੇ ਦੇਖਦੇ ਹਾਂ, ਸੁਣਨੀਆਂ ਪੈਣੀਆਂ। ਉਹ ਮੈਂ ਤਾਂ ਐਂ ਜੇ ਕਰਕੇ ਬਹਿ ਜਾਣਾ ਥੱਲੇ ਨੂੰ ਭਾਈ, ਇੱਧਰ ਨੂੰ ਸੁਣ ਸੁਣ ਕੇ ਇੱਧਰ ਨੂੰ ਕੱਢੀ ਜਾਣੀ। ਹੋਰ ਹੁਣ ਕਿਆ ਕਰਨਾ ਜੀ, ਹੁਣ ਨਹੀਂ ਜਾ ਹੋਇਆ ਭਾਈ, ਮੰਨਦੇ ਆ ਸਾਡੀ ਵੀ ਗਲਤੀ ਆ, ਵਿਆਹ ਤੇ ਬਾਅਦ ਜਾ ਨਹੀਂ ਹੋਇਆ। ਅਤੇ ਬਾਕੀ ਚਲੋ ਮਿਲਦੇ ਆ ਫਿਰ ਮਾਤਾ ਜੀ ਨੂੰ, ਤੁਹਾਨੂੰ ਮਾਤਾ ਜੀ ਨਾਲ ਮਿਲਾਉਂਦੇ ਹੁਣ ਜਾ ਕੇ। ਲਓ ਜੀ, ਇੱਧਰ ਮਿਲਾਉਂਦਾ, ਇੱਧਰ ਮਿਲੋ ਪਹਿਲਾਂ ਤੁਸੀਂ, ਇੱਧਰ ਮਿਲੋ। ਹਾਂਜੀ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਅੱਜ ਦਿਨ ਕਿੱਥੇ ਤੇ ਚੜ ਗਿਆ, ਤੁਸੀਂ ਮੈਨੂੰ ਦਿਨੇ ਸਤਿ ਸ੍ਰੀ ਅਕਾਲ ਬੁਲਾਉਂਦੇ ਹੋ।
ਹਾਂ, ਸਤਿ ਸ੍ਰੀ ਅਕਾਲ ਦੱਸ ਹੱਦ ਹੋ ਗਈ। ਸਤਿ ਸ੍ਰੀ ਅਕਾਲ ਦਾ ਪਹਿਲਾਂ ਜਵਾਬ ਦੇਈਦਾ ਹੁੰਦਾ।
ਨਮਸਕਾਰ ਸਰ।
नमस्कार। अच्छा, हिंदी में बात करेंगे आप?
हाँ जी, हम आपके साथ हिंदी में बात करेंगे।
ठीक है मैडम जी, ठीक है। सूरज से सीखी थी हिंदी।
ਕਿਆ ਬਣੂਗਾ ਤੁਹਾਡਾ, ਮੈਨੂੰ ਸਮਝ ਨਹੀਂ ਆਉਂਦੀ।
ਹਾਂ, ਉਹ ਲੋਕਾਂ ਨੂੰ ਦਿਖਾਣਾ ਵੀ ਪੈਂਦਾ ਫੈਮਿਲੀ ਮੈਂਬਰਾਂ ਨੂੰ।
ਲੋਕਾਂ ਦੀ ਨਹੀਂ ਗੱਲ, ਮੇਰੀ ਗੱਲ ਸੁਣੋ ਤੁਸੀਂ। ਲਿਪਸਟਿਕ ਮੈਂ ਨਹੀਂ ਲਾਈ ਵੀ, ਕੰਨਾਂ 'ਚ ਮੈਂ ਨਹੀਂ ਪਾਇਆ ਵਾ। ਹੁਣ ਇਹ ਤਾਂ ਦੇਖਣਾ ਨਹੀਂ ਕਿਸੇ ਨੇ ਵੀ ਮੈਂ ਕੰਮ ਕਰਦੀ ਸੀ, ਮੈਨੂੰ ਥੋੜੀ ਜਿਹੀ ਪ੍ਰੋਬਲਮ ਹੋ ਜਾਂਦੀ ਆ। ਠੀਕ ਆ?
ਨਹੀਂ, ਹਾਂ,
ਹੈਂ, ਸਮਝਿਆ ਕਰੋ ਤੁਸੀਂ ਕੀ ਆ।
ਉਹ ਚੱਲ ਕੋਈ ਨਾ, ਆਪਣੇ ਫੈਮਿਲੀ ਮੈਂਬਰ ਆ ਸਾਰੇ, ਤਾਂ ਕਿ
ਮੰਮੀ,
ਕੋਈ ਨਾ ਕੋਈ ਨਾ, ਚੱਲਦਾ ਹੁਣ। ਤੂੰ ਆਦਤ ਪਈ ਵੀ ਤੈਨੂੰ ਟੌਸ ਬਣਦੀ ਨਿੱਕੇ ਨਿੱਕੇ।
ਹਾਂ, ਕੋਈ ਚੱਕਰ ਨਹੀਂ, ਘਰਾਂ ਹੀ ਫਿਰਦੇ ਆ।
ਮੇਰੀ ਮੰਮੀ ਮੇਰੇ ਨਾਲ।
ਆਹੋ, ਘਰਾਂ ਹੀ ਫਿਰਦੇ ਆ, ਕਿਹੜਾ ਕਿਤੇ ਬਾਹਰ।
ਚਲੋ ਅੱਜ ਤੁਹਾਡੀ ਇੱਕ ਗੱਲ ਦੱਸਾਂ।
ਹਾਂ,
ਕੰਮ ਤਾਂ ਪੁੱਤ ਕਰਨਾ ਪੈਂਦਾ, ਕੰਮ ਵੀ ਤਾਂ ਹੁਣ ਨਹਾ ਧੋ ਕੇ ਫੇਰ ਨਾ ਪਾ ਲਈ।
ਮੰਮੀ, ਇਹ ਮੈਨੂੰ ਹਰ ਗੱਲ ਤੇ ਮਿਹਣੇ ਮਾਰਦੇ ਆ।
ਲੈ
ਪੁੱਛੋ ਇਹਨਾਂ ਨੂੰ ਕਾਹਤੇ ਮਾਰਦੇ ਆ।
ਕਾਹਦੇ ਮਾਰਦਾ ਭਾਈ ਮੈਨੇ?
ਮੈਂ ਕਾਹਦਾ ਮਿਹਣਾ ਮਾਰਤਾ?
ਵੀ ਸਵੇਰੇ ਸਾਜਰੇ ਉੱਠ ਕੇ ਕੰਮ ਨਹੀਂ ਕਰਦੀ।
ਲੈ, ਇੰਨਾ ਕੰਮ ਕਰਦੀ ਤੇਰੇ ਕੋਲ ਧਾਰਾਂ ਚੋਈਆਂ ਉਹਨੇ, ਹੱਦ ਹੋ ਗਈ ਤੇਰੇ, ਜੁੱਤੀਆਂ ਮਾਰਨੀਆਂ ਮੈਂ ਇੰਨੀ ਝੂਠ ਬੋਲਿਆ।
ਲੈ ਦੱਸ।
ਹਾਂ, ਸਾਜਰੇ ਗੈਸ ਚਵਾਉਣ ਗਈ ਤੇਰੇ ਕੋਲ।
ਸਾਡੇ ਗਏ ਚੋਣ।
ਹਾਂ, ਫਿਰ ਉਹਨੇ ਸਾਰਾ ਹੁਣ ਕੰਮ ਕਰਿਆ, ਰਸੋਈ ਦਾ ਸਾਰਾ ਨਿਬੇੜਿਆ, ਭਾਂਡਾ ਠੀਕਰ
ਹਾਂ ਬਾਈ, ਆਹ ਤਾਂ ਗੱਲ ਮੰਨਣੇ ਵਾਲੀ ਆ ਵੀ ਹਾਂ ਭਾਈ ਕੁੜੀ ਧਾਰਾਂ ਲੱਗ ਗਈ ਚੋਣ, ਹਨਾ।
ਹਾਂ, ਸ਼ੁਕਰ ਆ, ਸ਼ੁਕਰ ਆ ਵੀ ਤੁਸੀਂ
ਹਾਂ
ਸਾਰਾ ਕੰਮ ਕਰਾਉਂਦੀ ਹੁਣ, ਕਹਿ ਨਹੀਂ
ਸਾਨੂੰ ਵੀ ਬਸ ਆ।
ਹਾਂ,
ਸਕਦਾ ਇਹ ਵੀ ਕਰਾਉਂਦੇ ਨਹੀਂ।
ਬਸ ਪਤਾ ਨਹੀਂ ਕਿਆ ਹੋਇਆ ਵਾ ਇਹਨਾਂ ਨੂੰ, ਕਰਦੇ ਨਹੀਂ ਕਰਦੇ ਆ ਇਹ।
ਗਾਇਆਂ ਗਾਇਆਂ ਚੋਣ ਲੱਗ ਗਈ ਜੀ ਬਾਈ ਕੁੜੀ, ਮਸ਼ੀਨ ਲੱਗ ਗਈ ਲਾਣ। ਲਿਆ ਦੇਖਣਾ ਹੀ ਕਨੂੰ ਅੰਗੂਰ।
ਹੋਰ ਕਿਆ,
ਲੈ ਬਈ ਅੰਗੂਰ।
ਧੋ ਲਈ, ਧੋ ਕੇ ਖਾਈ ਪੁੱਤ।
ਗਏ ਅੰਦਰ ਹੁਣ ਤਾਂ।
ਨਾ ਤਾਂ ਧੋ ਲਏ ਮੈਂ,
ਅੱਛਾ, ਹੋਰ ਅਮਰੂਦ ਤਾਂ ਧੋਖਾ ਖਾ ਲਓ।
ਹੁਣ ਧੋਣੇ।
ਮਾਤਾ ਜੀ ਬੁਲਾਇਓ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਹਿਲਾਂ ਮੈਨੂੰ ਲੱਗਦਾ ਮਾਤਾ ਨੇ ਹੱਥੇ ਕੈਮਰਾ ਦੇਖਿਆ ਹੀ।
ਮੈਂ ਨਹੀਂ ਦੇਖਿਆ, ਮੈਂ ਸਭ ਜਾਣਦੀ, ਮੈਂ ਉਹੀ ਮੈਂ ਕਿਹਾ ਕਹਿੰਦਾ ਇੱਕ ਨਾ, ਮੈਂ ਤਾਂ ਕਹਿੰਦੀ ਸੀ
ਹਾਂ,
ਹਾਂ
ਮੈਨੂੰ ਨਹੀਂ ਪਤਾ ਕੈਮਰੇ 'ਚ ਲੱਗਿਆ ਬੁਲਾਇਆ ਵਾ।
ਜਦ ਮਾਂ ਦੀ ਧੀ ਨੂੰ ਕੋਈ ਬੋਲਦਾ, ਮਾਂ ਗੜਕ ਕੇ ਪੈਂਦੀ ਆ,
ਹਾਂ, ਹੋਰ ਕੀ।
ਹਾਂ,
ਕੋਈ ਹੋਵੇ।
ਨਾ ਭਾਈ, ਕੰਮ ਸਾਰਾ ਕਰਿਆ ਅੱਜ ਸਵੇਰ ਦੀ ਨੇ, ਕੱਪੜੇ ਵੀ ਨਹੀਂ ਧੋਤੇ ਆ, ਭਾਂਡੇ ਠੀਕ ਆ ਸਾਰੇ ਮਾਂਜੇ ਆ, ਰਸੋਈ ਸਾਫ਼ ਕਰੀ, ਅੰਦਰ ਕੱਦੀ ਲੱਗੀ,
ਹੂੰ ਹੂੰ, ਨਾ ਬਾਈ ਮੰਨਦੇ ਆ।
ਫਿਰ ਪਰੌਂਠੇ ਬਣਾ ਕੇ ਖਿਲਾਏ।
2 ਘੰਟੇ ਹੋ ਗਏ ਤੈਨੂੰ, ਹੁਣ ਨਿਕਲੀ ਬਾਹਰ।
ਹੋਰ ਕੀ, ਰਸੋਈ ਜ਼ਿਆਦਾ
ਹੂੰ,
ਹਾਂ
ਟਾਈਮ ਲਾਇਆ ਜ਼ਰੂਰ ਨਾਲ ਰਸੋਈ ਸਾਫ਼ ਕਰੀ ਮੈਂ।
ਤੇ ਪਰੌਂਠੇ ਖਿਲਾਏ ਬਣਾ ਕੇ
ਹਾਂ, ਹੋਰ ਪਰੌਂਠੇ ਖਿਲਾਏ,
ਹਾਂ ਦੇਖ, ਹਾਂ
ਹਾਂ,
ਨਾਲ ਦਹੀਂ।
ਹਾਂ ਸੱਚੋ ਵੀ ਖਿਲਾਏ ਆ।
ਫੇਰ ਜੇ ਮੈਂ ਕੁਛ, ਜੇ ਮੈਨੂੰ ਆਉਂਦਾ, ਜੇ ਮੈਂ ਕੁਛ ਕਰਿਆ ਤਾਂ ਹੀ
ਹੂੰ
ਹਾਂ
ਕਹਿੰਦੇ ਆ ਇਹ।
ਤਾਂ ਹੀ ਕਹਿੰਦਾ ਡੈਡੀ, ਕਹਿੰਦੇ ਨਹੀਂ ਕਹਿੰਦਾ,
ਹੂੰ,
ਹੂੰ
ਤਾਂ ਹੀ ਡੈਡੀ ਕਹਿੰਦਾ।
ਹਾਂ
ਹਾਂ,
ਹਾਂ। ਅੱਛਾ ਮੈਨੂੰ ਗੱਲ ਸੁਣੋ, ਤੁਸੀਂ ਗਏ ਤੇ ਉਹ ਆਲੂ ਤਾਂ ਚਲੋ ਲੈ ਆਏ, ਲਾਲ ਆਲੂ ਲੈ ਕੇ ਆਏ ਹੋ?
ਹੂੰ, ਸਾਰਾ ਕੁਝ ਲਿਆਂਦਾ। ਉਹ ਕੈਨੀ ਸਾਰੀ ਸਬਜ਼ੀ ਦੀ ਉਹ ਭਰੀ ਵੀ ਆ।
ਹਾਂ।
ਹੋਰ
ਲਾਲ ਆਲੂ ਵੀ ਉੱਤੇ ਹੋਣੇ।
ਕੈਨੀ ਚ ਇਹਦੇ ਚ ਸਬਜ਼ੀਆਂ ਹੀ ਆ। ਲੈ ਚੱਕ ਪਹਿਲਾਂ ਤਾਂ ਅੰਗੂਰ ਆਪਣੇ।
ਹੈਂ?
ਠੀਕ ਆ।
ਹੂੰ।
ਤੇ ਆਹ ਮੈਂ ਹਾਂ ਦੋ ਪੀਸ ਉਹਦੇ ਮੰਗਾਏ ਤੇ ਉਹਦੇ ਮੰਗਾਏ ਤੇ।
ਇਹ ਸ਼ਿਮਲਾ ਮਿਰਚ ਤਾਂ ਕਿਹਾ ਤਾਂ ਤਿੰਨ ਕੇ ਪੀਸ ਲਿਆਇਓ ਉਹਦੇ ਜੋਗੇ।
ਤੇ ਹਾਂ ਮੈਂ ਮੰਗਾਈ ਸੀ, ਹਾਂਜੀ ਹਾਂਜੀ ਹਾਂਜੀ।
ਕਿਆ ਬਣਾਉਣਾ?
ਉਹ ਮਨਚੂਰੀਅਨ ਬਣਾ ਕੇ ਖਿਲਾਉਣਾ ਬੜੇ ਭਾਜੀ ਨੂੰ, ਬੜੇ ਭਾਜੀ ਨੂੰ।
ਮਨਚੂਰੀਅਨ। ਤੇ ਆਹ ਹੋ ਗਿਆ ਮਿਰਚਾਂ ਅੱਧਾ ਕਿੱਲੋ।
ਚਿਲੀ ਕਹਿੰਦੇ ਆ ਇਹਨੂੰ, ਮਿਰਚਾਂ ਨਹੀਂ ਕਹਿੰਦੇ, ਚਿਲੀ ਕਹਿੰਦੇ ਆ।
ਲੈ, ਅਸੀਂ ਤਾਂ ਬਾਈ ਪੰਜਾਬੀ ਉਹ ਬੋਲਣੀ ਆ, ਅਸੀਂ ਨਹੀਂ।
ਇਹਨੂੰ ਦੱਸੋ ਕੀ ਕਹਿੰਦੇ ਆ? ਕੈਰਟ, ਕੈਰਟ ਕਹਿੰਦੇ ਆ ਇਹਨੂੰ।
ਗਾਜਰਾਂ, ਗਾਜਰਾਂ ਕਹਿੰਦੇ ਆ।
ਇਸੇ ਗਾਜਰ ਬੋਲਤੇ ਹੈ ਸਰਦਾਰ ਜੀ, ਗਾਜਰ।
ਹਾਂ ਠੀਕ ਆ।
ਇਹਨੂੰ ਮਾੜੀ ਜਿਹੀ ਹਵਾ ਵੀ ਲੱਗ ਜੂਗੀ।
ਹੋਰ ਕੁਛ ਤਾਂ ਨਹੀਂ ਆ? ਹਜੇ ਆਲੂ ਪਏ ਵਿੱਚ ਲਾਲ।
ਹੈ ਦਿਖਦੇ ਤਾਂ ਹੈ ਨਹੀਂ,
ਲੈ ਦੱਸ।
ਖਾਲੀ ਪਈਆ ਦੱਸ, ਕਹਿੰਦੇ ਦਿਖਦੇ ਨਹੀਂ ਵੀ, ਸੌਰੀ ਹੈਗੇ ਆ।
ਹਾਂ ਖਾਲੀ ਪਈ। ਹਾਂ ਦੇਖ ਲਾ, ਮੈਂ ਨਹੀਂ ਹੁਣ
ਇੱਟਾਂ ਮਾਰ ਲਓ।
ਨਿਗਾਹ ਨੀ ਮਾਰੀ।
ਰੋਪੜ,
ਆ ਮੰਮੀ ਐਨਕਾਂ ਫੜਾਇਓ ਆਪਣੇ ਵਾਲੀਆਂ।
ਮੈਂ ਆਹੀ ਕਹਿਣ ਲੱਗਿਆ ਤਾਂ ਵੀ ਫਿਰ ਮੈਂ ਰੋਪੜ ਨੂੰ ਘੁੰਮਾਂ
ਲੈ ਲਈ ਐਨਕ ਤਾਂ ਐਨ ਸਾਫ ਦਿਖ ਜਾਣਾ, ਕਲੀਅਰ।
ਵੀ ਨਹੀਂ ਐਨਕਾਂ ਲਿਆਵਾਂ।
ਇਹ ਵੀ ਇੱਥੇ ਰੱਖ ਲੈਂਦੀ ਨੇ, ਮੜੀ ਹਵਾ ਲੱਗ ਜੂ।
ਹਾਂ, ਹੋਰ
ਫਿਰ ਐਂ ਕਰਦੀ ਆ, ਗੋਭੀ ਦੀ ਸਬਜ਼ੀ ਲੈਣ ਦੀ ਕਚੌਰੀਆਂ ਬਣਾ ਲੈਂਦੀ,
ਅੱਧ ਕਚੌਰੀਆਂ ਬਣਾਓ।
ਪੁੱਤ ਜਾਣਾ ਨਹੀਂ ਤੁਸੀਂ ਉਧਰ ਨੂੰ?
ਤਿਆਰੀ ਕਰ ਲੈਂਦੀ ਆ। ਕਰ ਲੈਣਾ ਜਦ ਤੱਕ ਕਚੌਰੀਆਂ ਦਾ ਸਮਾਨ ਤਾਂ ਤਿਆਰ ਕਰ ਲਿਆ ਆ ਕੇ ਫਟਾਫਟ ਤਲ ਹੋ ਜਾਣਾ।
ਹੂੰ, ਫਿਰ ਤੁਸੀਂ ਨਹੀਂ ਖਾਣੀ
ਦੋ ਦੋ ਦੇਗੀ ਨਾਲ ਸਾਨੂੰ, ਅਸੀਂ ਉੱਥੇ ਖਾ ਲਾਂਗੇ।
ਨਾ? ਆ ਕੱਲ੍ਹ ਨੂੰ ਬਣਾ ਲਿਓ।
ਦੀਦੀ ਦੀਦੀ ਨੇ ਵੀ।
ਉਹ ਕੱਲ੍ਹ ਨੂੰ ਬਣਾ ਲੂੰਗੇ ਅੱਜ ਫਿਰ, ਅੱਜ
ਨਹੀਂ, ਕੱਲ੍ਹ ਨੂੰ ਬਣਾ ਰੱਜੀ ਵੀ ਆ ਗਈ ਨਾਲੇ ਫਿਰ।
ਚਲ ਹਾਂ, ਪਰ ਦੀਦੀ ਵੀ ਖਾ।
ਹਾਂ ਕੱਲ੍ਹ ਨੂੰ ਬਣਾ ਲੈਂਦੇ ਆ ਹਨਾ।
ਹੋਰ ਕੀ,
ਕੱਲ੍ਹ
ਤੁਸੀਂ ਤਿਆਰ ਰਹਿਣੇ ਕਿਤੇ ਨਾ ਕਿਤੇ ਜਾਣ ਨੂੰ।
ਹੋਰ
ਮੈਂ ਕਿਆ ਕਰਾਂ, ਕੱਲੀ ਜਾਣ ਸੌ ਸਿਆਪੇ।
ਆ ਹੁਣ ਪਤਾ ਲੱਗਿਆ, ਮੈਂ ਕਿਹਾ ਗੱਡੀ ਸਿਖਾ ਦਿਓ, ਮੈਂ ਤੇ ਮੰਮੀ ਇਕੱਲੇ ਜਾਇਆ ਕਰੂਗੇ ਸਾਰੇ ਪਾਸੇ।
ਹਾਂ, ਹੋਰ ਕੀ।
ਹਾਂ ਚੱਲ।
ਫਿਰ ਟਾਈਮ ਤੁਹਾਡੇ ਟਾਈਮ ਕਰਕੇ ਮੇਰੇ ਦੰਦ ਜ਼ਹਿਰ ਨਹੀਂ ਦਿਖਾਉਂਦੀ।
ਦੇਖ ਲਓ।
ਹਾਂ
ਜੇ ਇਹਨੂੰ ਸਿਖਾਈ ਵੀ ਹੋਵੇ ਗੱਡੀ ਤਾਂ ਮੈਂ ਨਹੀਂ ਲੈ ਕੇ ਚੱਲ ਜਾਂਦੀ।
ਨਾ ਮੈਨੂੰ ਬੋਲਟ ਸਿਖਾਵੇ ਬੰਦਾ, ਨਾ ਮੈਨੂੰ ਗੱਡੀ ਸਿਖਾਵੇ
ਲੈ,
ਤੂੰ ਆਇਆ ਕਰੀ,
ਬੰਦਾ, ਬਸ।
ਇਹਨੇ ਲੱਤ ਤੜਾਉਣੀ ਦੱਸ ਬੋਲਟ ਪਰ ਤੇ,
ਤੂੰ ਇੱਥੇ ਚਲਾਉਣ ਲੱਗ ਜਾ,
ਮੈਂ ਤਾਂ ਆਪ ਕਹਿਨੀ ਆ।
ਆਪੇ ਸਿੱਖ ਲੈਤੀ ਵਿਹੜੇ ਵਿੱਚ।
ਐਡਾ ਬੇੜਾ।
ਇਹਦਾ ਬੋਲਟ ਪਰ ਤੇ। ਉਹ ਮੇਰੀ ਗੱਲ ਸੁਣੋ, ਕਣਕਾਂ ਵੱਢ ਹੋਣੀਆਂ ਨਾ ਜ਼ਿਆਦਾ, ਉਹ ਥੱਲੇ ਮੰਡ ਵਾਲੇ ਖੇਤਾਂ ਵੱਲ ਜਾ ਕੇ ਤੈਨੂੰ ਗੱਡੀ 'ਚ ਬਿਠਾ ਬਿਠਾ ਕੇ ਛੱਡ ਦੇਣਾ, ਜਾਣ ਦੇ ਜਿੱਧਰ ਨੂੰ ਜਾਂਦੀ, ਕੋਈ ਚੱਕਰ ਹੀ ਨਹੀਂ।
ਬਸ ਹਾਂ, ਵਿਹਲੀ ਆ ਹਨਾ।
ਹਾਂ
ਹਾਂ, ਕੰਮ ਕੀਤਾ ਪਾਪਾ
ਮਹੀਨਾ 2 ਮਹੀਨੇ ਪਏ ਆ।
ਹੋ ਕਿਆ।
ਨੇ ਮੇਰੇ ਪਰ 3 ਦਿਨ ਲਾਤੇ ਤੇ ਦੱਬ ਕੇ, ਠੀਕ ਹੈ।
ਹਾਂ ਹੂੰ।
2 ਦਿਨ ਉਹਨਾਂ ਦੇ ਲੱਗੇ ਵੇ ਲੱਗ ਜਾਣ ਤਾਂ ਬਿਲਕੁਲ ਪਰਫੈਕਟ ਹੋ ਜਾਣਾ। ਤੁਹਾਡੇ ਮੈਨੂੰ 5 ਦਿਨ ਲੱਗਣੇ ਆ, ਉਹਨਾਂ ਦੇ ਲੱਗੇ ਵੇ 2 ਦਿਨ।
ਫੇਰ ਐਂ ਕਰ ਫੇਰ ਐਂ ਕਰ ਮਾਲਾ 2 ਦਿਨ ਰਿਹਾ।
ਮਾਨਾ ਨਿੱਕਮਾ ਹੈ
ਠੀਕ ਆ, ਹੁਣ ਮੈਨੂੰ ਇਹ ਨਹੀਂ ਕਹਿਣਾ ਆ ਜਾ, ਮੈਨੂੰ ਕਹਿਣਾ ਨਹੀਂ ਆ ਜਾ।
ਕਿ ਮਾਨਾ ਕਮ।
ਫੇਰ ਫੋਨ ਕਰਕੇ ਕਹੂੰਗੇ ਹੈ ਹਾਂ ਕਦ ਆਉਂਗੀ, ਮੈਂ ਇਸ ਦੁੱਧ ਨਹੀਂ ਦਿੰਦੀ ਹੈਗੀ ਗੋਹੇ ਚ ਕਾ ਜਾ ਕੇ।
ਹਾਂ ਹਾਂ ਲੈ।
ਫਿਰ ਐਂ ਕਹਿੰਦੇ ਹੁੰਦੇ ਆ।
ਹਾਂ
ਫਿਰ ਕਹਿੰਦਾ ਮੈਂ ਤਾਂ ਬਹਾਨਾ ਲਾਇਆ ਵੀ ਆ ਜਾ ਛੇਤੀ।
ਨਾਲੇ ਮੰਮੀ ਦਾ ਮੇਰੇ ਬਿਨਾਂ ਜੀ ਨਹੀਂ ਲੱਗਦਾ, ਮੇਰਾ ਮੰਮੀ ਬਿਨਾਂ ਨਹੀਂ ਜੀ ਲੱਗਦਾ।
ਹਾਂ, ਹੋਰ ਕੀ।
ਹਾਂ ਅੱਛਾ
ਛੱਡ ਦੋ।
ਚੱਲ ਜਾ ਕਹਿੰਦਾ 2 ਦਿਨ ਇੱਥੇ ਰੁੱਝਣਾ, ਉੱਬੂ ਚੁੱਬੂ ਆਈ ਜਾਂਦੇ ਕਮਰੇ ਦੇਖ ਦੇਖ ਕੇ।
ਠੀਕ ਆ,
ਦੇਖ ਲਓ, ਹੁਣ ਦੱਸੋ ਮੰਨਦੇ ਤੁਸੀਂ ਮੇਰੇ ਬਿਨਾਂ ਰੌਣਕ ਨਹੀਂ ਘਰ 'ਚ?
ਠੀਕ ਆ,
ਹਾਂ, ਹੋਰ ਉਹ ਤਾਂ ਨੂਰ ਕਹੀ ਜਾਂਦੀ ਹੈ, ਜਾ ਜਾ ਕੇ ਦਰਵਾਜ਼ਾ ਖੋਲੀ ਜਾਂਦੀ ਹੈ, ਅੰਦਰ ਨੂੰ ਜਾਈ।
ਚੱਲ ਮੰਨ ਲੈਂਦੇ ਆ।
ਮੈਂ ਕਿਹਾ ਪੁੱਤ ਮੰਮਾ ਹੈ ਨੀ ਉਰੇ, ਚਾਚੂ ਹੈ ਨੀ ਉਰੇ।
ਦੇਖਿਆ, ਚਾਚੂ
ਹਾਂ
ਫੇਰ ਆ ਜਾਂਦੀ ਵਿਚਾਰੀ ਦੇਖ ਕੇ।
ਨੂੰ ਨਹੀਂ ਪੁੱਛਦੀ ਉਹ ਤਾਂ, ਮੰਮੀ ਦੇ ਹੋਈਆਂ ਮੂੰਹੋਂ ਨਿਕਲ ਗਿਆ। ਚਾਚੂ ਨੂੰ ਨਹੀਂ ਪੁੱਛਦੀ, ਜਾਣਾ ਮੈਨੂੰ ਪੁੱਛਦੀ ਆ ਉਹ।
ਹੋਰ ਜਾ ਕੇ ਅੰਦਰ ਜਾ ਕੇ ਦੇਖਦੀ ਸੱਚੀ, ਜਦੇ ਦਰਵਾਜ਼ਾ ਮੈਂ ਦਰਵਾਜ਼ਾ ਲਾ
ਅੱਛਾ ਤੈਨੂੰ ਪੁੱਛਦੀ ਆ, ਠੀਕ ਆ। ਹਾਂ
ਡੈਡੀ ਜੀ ਵੀ ਜਦੇ ਕਹਿੰਦੇ ਨੇ ਪੁੱਤ ਹੁਣ ਆ ਜਾ ਤੂੰ, ਕਾਹਨੂੰ
ਦਿੰਦੀ ਆ।
ਹਾਂ ਹਾਂ।
ਟਾਈਮ ਲਾਉਣੀ ਆ। ਫਿਰ ਮੇਰਾ ਵੀ ਇੱਕ ਰਿਕਾਰਡ ਕਾਇਮ ਆ, ਮੈਂ ਸ਼ਾਮ ਨੂੰ ਜਾਂਦੀ, ਸਵੇਰੇ 7 ਵਜੇ ਪਹਿਲਾਂ ਪਹੁੰਚ ਜਾਂਦੀ ਆ।
ਪਾਪਾ ਜੀ ਬੁਲਾਓ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਾਪਾ ਜੀ ਭੇਜ ਦਈਏ ਫਿਰ ਜੈਸਮੀਨ ਨੂੰ।
ਆ ਜਾਇਆ ਬਾ, ਚਲ ਕੋਈ ਨਹੀਂ, ਫਿਰ ਮਿਲ ਕੇ ਆ ਜੂਗੇ ਸ਼ਾਮ ਨੂੰ।
ਸ਼ਾਮ ਨੂੰ ਆ ਜੂਗੀ, ਦੇਖ ਲਓ ਹੁਣ ਭੇਜ ਤਾਂ ਸ਼ਾਮ ਨੂੰ ਆ ਜੂਗੀ।
ਸ਼ਾਮ ਨੂੰ ਘਰ ਨੂੰ ਆ ਜੂਗੀ 11 ਦੇ ਟਾਈਮ।
ਹਾਂ।
ਹਾਲੇ ਨਹੀਂ ਜਾਣਾ ਪਾਪਾ ਜੀ ਮੈਂ, ਪਾਪਾ ਜੀ ਮੈਂ ਮਹੀਨੇ ਤੱਕ ਜਾਣਾ, ਮਹੀਨੇ ਦੇ ਮਤਲਬ ਲਾਸਟ ਦੇ ਵਿੱਚ ਨੂੰ ਜਾਣਾ, ਹਫਤਾ ਲਾ ਕੇ ਆਉਣਾ।
ਹਾਂ। ਅੱਛਾ, ਚੱਲ ਤੁਹਾਡੀ ਮਰਜ਼ੀ।
ਹਾਂ, ਹਫਤਾ ਲਾ ਕੇ ਅਸੀਂ ਨਹੀਂ ਛੱਡਣੀ ਹਫਤਾ ਹੁਫਤਾ।
ਮੰਮੀ ਤੁਸੀਂ ਤਾਂ ਟੈਨਸ਼ਨ ਨਾ ਲਓ, ਤੁਹਾਡੇ ਕੋਲ ਤਾਂ ਮੈਂ ਸਕੂਟਰੀ ਚੱਕ ਕੇ ਆ ਜੇ ਕਰਨਾ, ਰੋਜ਼ ਮੂੰਹ ਦਿਖਾ ਜੇ ਕਰਨਾ।
ਨਹੀਂ ਚੱਲ, ਉਹ ਨਾਲੇ ਪਤਾ ਕਿਆ ਗੱਲ ਆ, ਹਜੇ ਤਾਂ ਊਂ ਵੀ ਨਹੀਂ ਜਾ ਹੋਣਾ ਫੇ ਹਜੇ ਭਾਬੀ ਕਰਕੇ ਨਾ।
ਫਿਰ ਮੈਂ ਹੋਰ ਕੀ ਕਹਿੰਨੀ ਆ, ਮੈਂ
ਹਾਂ,
ਹਾਂ
ਕਿਹੜੀ ਅੱਜ ਜਾਣ ਨੂੰ ਕਹਿੰਦੀ, ਮੈਂ ਆ ਮਹੀਨੇ ਦੇ ਐਂਡ ਤੱਕ ਕਹਿੰਨੀ ਆ ਵੀ ਆ ਨਹੀਂ
ਐਂਡ ਚ
ਹਾਂ।
ਅਗਲੇ ਮਹੀਨੇ ਦੇ ਐਂਡ ਤੱਕ ਮੈਂ ਨਹੀਂ ਜਾਣਾ।
ਜਾਨੂ ਨਾ।
ਮਹੀਨੇ ਦੇ ਐਂਡ ਤੱਕ ਪੁੱਛੋ ਕਾਹਤੇ ਮੇਰਾ ਜਨਮ ਦਿਨ ਆ, ਮੈਂ ਜਨਮ ਦਿਨ ਨਹੀਂ ਮਨਾਉਣਾ, ਖਰਚਾ ਪਾਣੀ ਨਹੀਂ ਕਰਾਉਣਾ।
ਹੂੰ।
ਲੈ ਇਹੋ ਜਿਹੀਆਂ ਗੱਲਾਂ ਕਰਦੇ ਜਾਣ ਜਾਣ ਕੇ ਕਹਿੰਦੇ ਤੂੰ ਚੱਲ ਜਾ।
ਹਾਂ ਹਾਂ। ਖਰਚਾ ਪਾਣੀ ਟਾਈਮ ਹੀ ਉੱਥੇ ਹੀ ਹੋਊਗਾ ਮਾਲਾ ਖਰਚਾ।
ਹੋਰ ਕਿਆ, ਦੇਖ ਲਓ ਇਹ ਹਟਦੇ ਨਹੀਂ, ਇਹ
ਇੱਥੇ ਕਰਨਾ ਹੈ ਅਸੀਂ ਨੇ।
ਚੱਲ ਕੋਈ ਨਾ ਇੱਥੇ।
ਇੱਥੇ ਕਰਨਾ। ਸਬਜ਼ੀਆਂ ਫੇਰ ਮੈਂ ਬਣਾਉਂਗੀ, ਇੱਕ ਕੜੀ ਚੌਲ, ਇੱਕ ਮਿਕਸ ਵੈਜ।
ਹਾਂ ਹਾਂ।
ਹਾਂ
ਖੁਸ਼ ਆ ਬਸ।
ਹਾਂ, ਉਹਦੇ ਵਿੱਚ ਖੁਸ਼ ਆ।
ਕੜੀ ਚੌਲ ਪਹਿਲੇ ਨੰਬਰ ਪਰ ਹੀ ਰਹਿੰਦੇ ਸਾਲੇ।
ਏਦਾਂ ਹੀ ਆ। ਕੜੀ
ਤੇ
ਇਹ ਤਾਂ ਪਹਿਲੇ ਮੈਨੂੰ ਕਹੇ ਕਰਦੇ ਸੀ, ਮੰਮੀ ਚ ਕੜੀ ਚੌਲ ਵੀ ਖਾਂਦਾ ਕੋਈ?
ਨਾ ਇਸ ਵਾਰੀ ਅਸੀਂ ਚੁੱਲ੍ਹੇ ਪਰ ਬਣਾਉਣੀ ਆ।
ਹਾਂ
ਇੱਕ ਬੱਕਾ ਤੁਸੀਂ ਬਾਸਮਤੀ ਲਾ ਲਿਆ ਕਰੋ, ਬਥੇਰੀ ਤੁਹਾਡੀ ਵਧੀਆ।
ਮੈਂ ਕਿਹਾ ਹਾਂ, ਤੇਰਾ ਭਾਜੀ ਬਥੇਰੇ ਖਾਂਦਾ ਹੈ। ਕਹਿੰਦਾ ਫੇਰ ਕਹਿੰਦੀ ਮੈਨੂੰ ਫਿਕਰ ਨਹੀਂ ਹੈਗਾ। ਫਿਰ ਅਸੀਂ ਦੋ ਹੀ ਹੈਗੇ ਇੱਕ ਜੇ।
ਹਾਂ
ਆਦਰ ਪਾਪਾ ਜੀ ਦੀ ਸੁਣੋ ਕਿਆ ਕਹਿੰਦੇ, ਪਾਪਾ ਜੀ ਕਿਆ ਕਹਿੰਦੇ
ਮੈਂ ਇਹ ਕਹਿੰਦਾ ਵੀ ਹੁਣ ਇਹ ਆਪਣਾ ਚੌਲ ਖਾਣੇ ਵਾਲਾ ਦਾ ਮੈਂਬਰ ਸਾਡੇ ਘਰ ਆਇਆ ਵਾ, ਇੱਕ ਬੱਕਾ ਬਾਸਮਤੀ ਲਾ ਲੇ ਕਰ,
ਹਾਂ।
ਹਾਂ,
ਸਾਲ ਭਰ ਆਰਾਮ ਆ।
ਆ ਹੁਣ ਪਰਲ ਵਾਲੇ ਚੌਲ ਹੈਗੇ ਆ, ਸਵਾਦ ਤਾਂ ਲੱਗਣੇ ਨਹੀਂ ਪਰ ਹੁਣ
ਕੋਈ ਨਾ, ਉਹ ਚੌਲ ਤਾਂ ਹੈਗੇ ਆ, ਇਹ ਦੂਏ ਆ ਨਾ, ਬਾਸਮਤੀ ਨਹੀਂ ਹੈ ਪਰਮ ਵਾਲਾ।
ਇਹ ਮੋਟੇ ਆ। ਨਹੀਂ, ਇਹ ਵੀ ਠੀਕ ਲੱਗਦੇ
ਉਹ ਉਧਰ ਮੱਕੀ ਪਈ ਆ ਜੀ,
ਤੂੰ ਠੀਕ ਆ।
ਜਦ ਮੈਂ
ਜਿਹੜੇ ਖਾਂਦੇ ਆ, ਮੈਂ ਸ਼ੁਰੂ ਤੋਂ ਬਾਸਮਤੀ ਖਾਧੀ।
ਉਹ ਬਾਸਮਤੀ ਲਾ ਦੂੰਗੇ,
ਪਤਾ ਕਿਆ, ਹੁਣ ਜਦ ਆਪਾਂ ਦੋ ਤਿੰਨ ਵਾਰ ਖਾਉਂਗੇ ਫਿਰ ਇਹ ਵੀ ਆਦਤ ਹੋ ਜਾਣੀ ਖਾਣ ਦੀ।
ਬਾਸਮਤੀ ਖਾਓ। 5-4 ਕਿਲੋ ਬਾਸਮਤੀ ਬਥੇਰੀ। ਹਾਂ ਹਾਂ, ਹੋ ਗਏ।
ਪਰ ਮੰਮੀ ਬਾਸਮਤੀ ਲਾਉਣੀ ਆ।
ਮਾੜਾ ਜਿਹਾ ਨਾ ਹੱਥ 'ਚ ਫੇਰ।
ਉਹ ਲਾ ਲੂੰਗੇ ਬਾਸਮਤੀ ਲਾਣੇ ਨੂੰ ਕਿਹਾ, ਬਿੱਗਾ ਖੰਡ ਲਾ ਲੇ ਕਰੂੰਗੇ।
ਅੱਜ ਸਾਡੀ ਨੂਰ ਦੀ ਬੈਟਰੀ ਲਓ ਜੀ, ਸੁੱਤੀ ਪਈ ਆ ਉਹ।
ਹੂੰ।
ਮਿਲਾ ਦਿਆ ਕਰੋ ਨੂਰ ਨੂੰ ਤੁਸੀਂ, ਪਤਾ ਕਿੰਨੀ ਤੜਫਦੇ ਆ ਸਾਰੇ
ਨਾ ਨਾ ਕੋਈ।
ਚੱਲ ਭਾਈ
ਨੂਰ ਨੂੰ।
ਮੰਮੀ ਕਿੱਥੇ ਨੂੰ ਜਾਣਾ ਫਿਰ ਅੱਜ?
ਅੱਜ ਅੱਜ
ਹਾਂ
ਜੀਜੇ ਨੂੰ ਮਿਲਣ।
ਜਾਣਾ ਜੀ, ਜੀਜੇ ਨੂੰ ਮਿਲਣ ਜਾਣਾ, ਤੇਰੀ ਮਾਸੀ ਨੂੰ ਮਿਲਣ ਜਾਣਾ।
ਅੱਜ ਭੈਣ ਕੋਲ ਨੂੰ ਜਾਣਾ।
ਠੀਕ ਆ।
ਜੀਜੇ ਨੂੰ ਮਿਲਣ ਜਾਣਾ ਜਿਹੜਾ ਕਹਿੰਦਾ ਹੁੰਦਾ।
ਦੀਦੀ, ਮੰਮੀ ਜੀਜੇ ਨੂੰ ਮਿਲਣ ਚੱਲੀ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ।
ਮੰਮੀ ਨੂੰ ਵੀ ਜੀਜੇ ਦੀ ਯਾਦ ਆਉਂਦੀ
ਮੰਮੀ ਨੇ ਰੀਵਨ ਕਟਾਇਆ ਤਾਂ
ਹੁਣ ਮੈਂ ਕਿਹਾ ਮਿਲਿਆ ਵਾ ਜੀਜਾ ਰੁੱਸ ਨਾ ਜਾਵੇ।
ਜਿਆਦੀ।
ਜੀਜਾ ਭਾਈ ਰੁੱਸ ਵੀ ਜਦੇ ਜਾਂਦਾ।
ਰੁੱਸ ਵੀ ਜਾਂਦਾ ਜਦੇ ਉਹ ਕਹਣਾ ਆਏ ਨਹੀਂ ਹੈਗੇ।
ਦੱਸ।
ਹਾਂ
ਉਹ ਫਿਰ ਭੈਣ ਵੀ ਕਹੀ ਜਾਂਦਾ, ਦੇਖ ਲੈ ਤੇਰੇ ਆਏ ਨਹੀਂ ਹੁਣ ਤੱਕ।
ਭੈਣ ਭਾਈ ਨਾਲ ਉਸੇ ਜੀਜਾ ਛੇਤੀ ਰੁੱਸ ਜਾਂਦਾ।
ਹਾਂ।
ਹਾਂ,
ਉਹ ਫਿਰ ਹਰਖ ਦਾ ਕਰਨਾ ਜਿਹਦੇ ਪਰ ਮਾਣ ਆ ਉਹਦੇ ਪਰ ਰਸ ਹੁੰਦਾ। ਇਹ ਵੀ ਗੱਲ ਆ ਨਾ ਦੀਦੀ, ਇਹ ਗੱਲ ਹੈਗੀ ਆ।
ਚੱਲ ਭਾਈ ਜਾਈਏ।
ਚਲੋ ਮਿਲਿਓ ਜੀਜਾ ਜੀ ਨੂੰ ਜਾ ਕੇ।
ਚਲੋ ਮਿਲਦੇ ਆਂ ਜੀ ਫਿਰ ਤੁਹਾਨੂੰ ਮਾਸੀ ਕੋਲ। ਲਓ ਜੀ ਪਹੁੰਚ ਗਏ ਮਾਸੀ ਨਾਲ ਦੇ ਪਿੰਡ। ਮਾਸੀ ਨੇ ਇੱਕ ਵਾਰ ਤਾਂ ਦੇਖਣਾ ਕਿ ਵੀ ਕੌਣ ਆ ਗਿਆ।
ਹੂੰ, ਦੱਸਿਆ ਨਹੀਂ ਨਾ ਆਪਾਂ।
ਹਾਂ, ਮਾਸੀ ਨੇ ਕੱਢਣੀਆਂ ਵੈਸੇ ਗਾਲਾਂ ਹੀ ਆ ਪਹਿਲਾਂ ਮੈਨੂੰ ਨਾ। ਇਹ ਕਹਿਣਾ ਵਿਆਹ ਤੇ ਪਹਿਲਾਂ ਤੂੰ ਆਇਆ ਨਹੀਂ, ਵਿਆਹ ਤੇ ਬਾਅਦ ਸੱਚ
ਹਾਂ, ਇਹ ਹੁਣ ਆਇਆ।
ਹੁਣ ਆਇਆ। ਐ ਐ ਤਾਂ ਦੇਖ ਲਓ ਪਹਿਲਾਂ ਕੌਣ ਆਇਆ, ਗੇਟ ਪਹਿਲਾਂ ਖੋਲਣ ਲੱਗ ਗਏ।
ਹਾਂ, ਬਾਅਦ ਚ ਦੇਖੋ।
ਹੈਂ ਦੱਸ, ਇਹੋ ਜਿਹੇ ਬੰਦੇ ਵੀ ਚਾਹੀਦੇ ਆ। ਕਮਾਲ ਏ ਹੋ ਗਈ ਦੱਸ। ਸਤਿ ਸ੍ਰੀ ਅਕਾਲ ਜੀ।
ਮਾਸੀ ਨੇ ਪਛਾਣ ਲਿਆ ਫੋਨ, ਮੈਨੂੰ ਲੱਗਦਾ ਤਰਨ ਨੇ ਫੋਨ ਕਰਤਾ। ਤਰਨ ਦਾ ਫੋਨ ਆਇਆ ਵਾ ਤਾਂ ਨਾ ਪਹਿਲਾਂ, ਤਰਨ ਨੇ ਦੱਸਤਾ ਹੋਣਾ ਵੀ ਮੰਮੀ ਆਉਣਾ ਹੈ ਵੀਰੇ ਇਹਨਾਂ ਨੇ।
ਆਹ ਦੋਨੇ ਕਰਤਾ ਹੋਣਾ। ਆਪਾਂ ਇਹਨਾਂ ਨੂੰ ਸਰਪ੍ਰਾਈਜ਼ ਦੇਣਾ ਤਾਂ।
ਹਾਂ, ਮੈਂ ਵੀ ਕਹਾਂ ਹੱਦ ਹੋ ਗਈ ਦੱਸ।
ਵੀ ਗੇਟ ਖੋਲਤਾ।
ਮਾਸੀ ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਆ ਜੀ?
ਸਤਿ ਸ੍ਰੀ ਅਕਾਲ ਜੀ। ਹੋਰ ਠੀਕ ਹੈ?
ਬਾਈ ਨਜ਼ਾਰੇ ਆ, ਨਜ਼ਾਰੇ ਆ ਮਾਸੀ ਦੇ। ਸਤਿ ਸ੍ਰੀ ਅਕਾਲ ਜੀ।
ਮਾਸੀ ਦੇ ਨਜ਼ਾਰੇ ਕਿ ਤੇਰੇ ਨਜ਼ਾਰੇ?
ਨਜ਼ਾਰੇ ਤਾਂ ਮਾਸੀ ਦੇ ਆ ਭਾਈ। ਹੈਂ, ਓਕੇ ਆ। ਸਤਿ ਸ਼੍ਰੀ ਅਕਾਲ ਮਾਸੜ ਜੀ।
ਸਤਿ ਸ੍ਰੀ ਅਕਾਲ ਜੀ, ਹੋਰ ਠੀਕ ਆ?
ਠੀਕ ਆ ਜੀ, ਠੀਕ ਆ, ਤੁਸੀਂ ਸੁਣਾਓ?
ਤੂੰ ਵੀ ਲੱਗ ਗਿਆ ਕੰਮ ਹੈ?
ਹੋਰ ਹੋਰ ਜੀ, ਕਿਆ ਕਰੀਏ ਹੁਣ, ਲੱਗਣਾ ਪੈਂਦਾ।
ਬੈਠੋ ਮਾਰੇ ਫੋਨ ਨਾਲ।
ਹੋਰ ਸਿਹਤਾਂ ਠੀਕ ਆ ਜੀ?
ਹਾਂ, ਠੀਕ ਠਾਕ, ਵਧੀਆ।
ਚਲੋ ਵਧੀਆ ਹੀ ਚਾਹੀਦੇ।
ਹੋਰ ਵਧਾਈਆਂ ਭਾਈ ਤੁਹਾਨੂੰ ਬੁਲਟ ਦੀਆਂ।
ਅਸੀਂ ਕਿਹਾ ਜਾ ਕੇ ਹੀ ਦੇ ਕੇ ਆਈਏ ਵਧਾਈਆਂ ਮਾਸੀ ਨੂੰ।
ਕਹਿ ਤਾਂ ਦੇਣੀਆਂ ਦੀਆਂ।
ਹੋਰ ਕਿਆ, ਨਾ ਜਾ ਕੇ ਦੇਣੀ ਦੀ ਅਸੀਂ। ਮੈਂ ਤਾਂ ਇਹ ਖੋਲ ਕੇ ਦੇਖਦੀ ਨਹੀਂ, ਮੈਂ ਤਾਂ ਦੇਖ ਕੇ ਐਵੇਂ
ਭਾਈ ਮੈਂ ਤਾਂ ਮਾਸੀ ਤੈਨੂੰ ਦੇਤੀਆਂ ਤੀ ਜਦੇ ਵਧਾਈਆਂ।
ਆਹ ਦੇਖ ਲੈ ਕਿਆ ਹੈ ਮੇਰੇ ਪੈਰ 'ਚ।
ਲੱਗ।
ਦੇ ਦੀਦੀ, 4 ਦਿਨ ਹੋ ਗਏ ਤੈਨੂੰ।
ਉਹ ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਦੂਏ ਤੀਏ ਦਿਨ ਜਦੇ ਫੋਨ ਕਰਿਆ ਕਿ ਨਹੀਂ?
ਬੇਸ਼ਰਮ।
ਹਾਂ ਕਰਿਆ ਹੋਣਾ।
11 ਫਰਵਰੀ ਦਾ।
ਹਾਂ ਹਾਂ,
ਠੀਕ ਹੈ। ਮੁੜ ਕੇ ਕਿੱਦਣ ਕਰਿਆ ਅੱਜ? 18 ਨਾ 18 19 ਨੂੰ ਦਿੱਤੀਆਂ।
ਉਹ ਹਾਂ,
ਹਾਂ, ਟਿੱਕੇ ਪੈ ਜਾ, ਪਤਾ ਮੈਨੂੰ ਸਾਰਾ।
ਹੱਦ ਹੋ ਗਈ ਜੀ। ਮੈਂ ਮਾਸੜ ਜੀ ਤਾਂ ਮੈਨੂੰ ਮਿਲ ਗਏ ਤੇ ਇੱਕ ਦਿਨ ਰੋਪੜ, ਮਾਸੜ ਜੀ ਨੂੰ ਤਾਂ ਮੈਂ ਰੋਪੜ ਦੇ ਦਿੱਤੀਆਂ ਦੀਆਂ ਵਧਾਈਆਂ।
ਮੈਂ ਪਾਣੀ ਲਿਆਵਾਂ ਪਹਿਲਾਂ।
ਨਾ ਠੀਕ ਆ।
ਹਾਂ, ਹੋਰ ਮਾਸੜ ਜੀ, ਗੰਨੇ ਗੁੰਨੇ ਦਾ ਨਿਬੜ ਗਿਆ ਜੀ?
ਗੰਨੇ ਟਰੈਕਟਰ ਮੇਲੇ 'ਚ ਖੜਾ।
ਅੱਛਾ, ਮਿੱਲ 'ਚ ਖੜਾ ਟਰੈਕਟਰ। ਠੀਕ ਆ, ਠੀਕ।
ਉੱਥੇ ਵੀ ਉਹ ਨਹੀਂ ਹੁੰਦਾ ਨਾ ਹਜੇ, ਲੱਗਦਾ ਨਹੀਂ, ਕਹਿੰਦੇ ਬਹੁਤ ਉਹ ਹੈ ਬੰਦ ਤੀ ਮਿਲ।
ਉਹ ਭੀੜ ਆ, ਜਦੇ ਖੜਾ ਦਿੰਦੇ ਪਏ।
ਉੱਥੇ ਫਿਰ ਖਰਾਬੀ ਖਰੂਬੀ ਪੈਣ ਕਰਕੇ ਨਾ ਕਈ ਵਾਰ ਰੁਕਣਾ ਪੈ ਜਾਂਦਾ ਫਿਰ। ਰੁਕ ਜਾਂਦੀ ਫਿਰ, ਇੱਕ ਅੱਧਾ ਦਿਨ ਬੰਦ ਰਹਿ ਗਈ, ਜਿੰਨੇ ਨੂੰ ਬਾਹਰ ਭੀੜ ਲੱਗ ਜਾਂਦੀ ਆ।
ਔਖਾ ਹੋ ਜਾਂਦਾ ਜੀ।
ਹੂੰ,
ਆਹ ਮੋਟਰਸਾਈਕਲ ਪੁਰਾਣਾ ਏ?
ਕਿਹੜਾ?
ਇਹ ਤਾਂ ਪੁਰਾਣਾ ਹੈ।
ਅੱਛਾ।
ਲਓ ਜੀ, ਮਾਸੜ ਜੀ ਨੇ ਬੁਲਟ ਅੰਦਰ ਲਾਇਆ ਵਾ, ਦੇਖ ਲਓ। ਹੈਂ, ਬੁਲਟ ਤਾਂ ਬਾਈ ਪਿਆ ਐ ਅੱਗ ਵਰਗਾ, ਨਵਾਂ ਐ ਨਾ। ਨਾਲੇ ਰੋਪੜ ਦਾ ਹੀ ਨੰਬਰ ਮਿਲ ਗਿਆ, PB 12M 1234। ਬਹਿ ਜਾ ਬਹਿ ਜਾ, ਹੋ ਗਈ।
ਲਓ ਜੀ, ਚਾਬੀ ਫੜੋ।
ਲਿਆਓ ਜੀ ਮਾਸੀ ਜੀ।
ਮੇਰੇ ਪੁੱਤ ਨੇ ਸਰਪ੍ਰਾਈਜ਼ ਦਿੱਤਾ ਬਾਪੂ ਨੂੰ।
ਹਾਂ ਹਾਂ
ਕਹਿੰਦਾ ਮੰਮੀ, ਕਹਿੰਦਾ ਤੁਹਾਡੇ ਜੋਗਾ ਇੱਕ ਜਨਮ ਦਿਨ ਦਾ ਗਿਫਟ ਤਿਆਰ ਹੈ।
ਹਾਂ, ਅੱਛਾ ਜੀ।
ਦੇਣਾ ਜਨਮ ਦਿਨ ਨੂੰ 5 ਨੂੰ ਤਾਂ ਵਿਚਾਰਾ ਰਹਿ ਗਿਆ ਮੇਰੇ ਜਨਮ ਦਿਨ ਨੂੰ।
ਹਾਂ, ਅੱਛਾ ਜੀ,
ਫੇਰ 11 ਤਰੀਕ ਨੂੰ ਲੋਹੜੀ ਨੂੰ ਕਹਿੰਦਾ ਮੰਮੀ ਫਲਾਣੀ ਥਾਂ ਤੋਂ ਮੋਟਰਸਾਈਕਲ ਚੱਕ ਲਿਓ, ਗਿਫਟ ਹੈ ਤੁਹਾਡੇ ਜੋਗਾ।
ਅੱਛਾ ਜੀ।
ਬਸ ਫਿਰ ਲੈ ਕੇ ਆਏ।
ਹਾਂ,
11 ਤਰੀਕ ਨੂੰ ਲੈ ਕੇ ਆਏ ਲੋਹੜੀ ਵਾਲੇ ਦਿਨ।
ਹੈ ਲੋਹੜੀ ਵਾਲੇ ਦਿਨ ਲਿਆਂਦਾ ਜੀ ਫਿਰ।
ਆਪਣੇ ਬਾਪੂ ਦੀ ਰੀਝ ਪੂਰੀ ਕਰੀ ਉਹਨੇ।
ਹਾਂ, ਨਾ ਨਾ, ਸਹੀ ਗੱਲ ਆ। ਮੈਨੂੰ ਵੀ ਆਇਆ ਤਾਂ ਫੋਨ ਮਾਸੀ ਉਹਦਾ, ਪਹਿਲਾਂ।
ਸਹਿਜਰਾ ਨੂੰ ਵੀ ਨਹੀਂ ਉਹਨੇ ਦੱਸਿਆ ਹੈਗਾ, ਕਹਿੰਦਾ ਬਸ ਲੋਹੜੀ ਵਾਲੇ ਦਿਨ ਕਹਿੰਦਾ ਮੰਮੀ ਚੱਕ ਲਿਆ।
ਹਾਂ
ਫਿਰ ਡੈਡੀ ਨੂੰ ਤਾਂ ਭੇਜਤਾ ਵੀ ਡੈਡੀ ਫਲਾਣੀ ਥਾਂ ਤੋਂ ਚੱਕ ਲਿਓ। ਫਿਰ ਕਹੀ ਜਾਵੇ ਮੰਮੀ ਅੱਜ ਸੋਮਵਾਰ ਆ, ਕੋਈ ਡਰ ਤਾਂ ਨਹੀਂ, ਆਪਾਂ ਉਹ ਕਰਦੇ ਆ ਫਲਾਣਾ ਫਲਾਣਾ।
ਹਾਂ
ਫਿਰ ਮੈਂ ਉਹਦੇ ਕਰਕੇ ਜੰਤਰੀ ਦੇਖੀ, ਮੈਂ ਕੋਈ ਨਾ ਪੁੱਤ ਹੁਣ ਪੂਰਨਮਾਸ਼ੀ ਆ, ਅੱਜ ਚੰਗਾ ਦਿਨ ਆ, ਲੈ ਆ।
ਹਾਂ। ਨਹੀਂ ਮੈਨੂੰ ਆਇਆ ਤਾਂ ਫੋਨ ਇੱਕ ਦਿਨ ਤਰਨ ਦਾ, ਮੈਨੂੰ ਕਹਿੰਦਾ ਵੀਰੇ ਯਾਰ ਬੁਲਟ ਦੇਖੀ ਕੋਈ, ਕਹਿੰਦਾ ਬਾਪੂ ਨੂੰ ਬੁਲਟ ਲੈ ਕੇ ਦੇਣਾ।
ਕਾਹਨੂੰ ਉਹਦਾ ਕੋਈ ਮਤਲਬ ਯਾਰ ਦੋਸਤ ਹੀ ਹੋਣਾ, ਬਾਹਰੋਂ ਹੀ ਆਇਆ ਵਾ।
ਹੂੰ ਹੂੰ ਹੂੰ।
ਉਹਨਾਂ ਦਾ ਨਾ ਛੋਟਾ ਬੱਚਾ ਲੱਗ ਗਿਆ ਚੱਕਣ।
ਅੱਛਾ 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 ਜੀ।
ਫਿਰ ਉਹ ਕਹਿੰਦੇ ਵੀ ਕੱਲ੍ਹ ਨੂੰ ਮੂੰਹ ਕਾਲਾ ਹੋਣੇ ਨਾਲੋਂ ਆਪਾਂ ਨੂੰ ਜਵਾਬ ਵੀ ਨਹੀਂ ਦੇ ਸਕਦੇ, ਵੀ ਵੇਚੇ ਦੇਣਾ।
ਹਾਂ
ਫਿਰ ਉਹਨਾਂ ਨੇ ਦੇਤਾ, ਇਹਨੇ ਕਹਿੰਦਾ ਡੈਡੀ ਬਸ ਚੱਕ ਲਿਆਓ, ਗੱਲ ਮੈਂ ਆਪੇ ਕਰ ਲੂੰਗਾ।
ਹਾਂ। ਨਹੀਂ ਬੁਲਟ ਦਾ ਐਨ ਸਾਫ਼ ਪਿਆ ਜੀ ਜਮਾਂ ਹੀ।
ਬਸ ਲੈ।
ਕਿੰਨਾ ਮਾਡਲ ਹੈ ਜੀ ਇਹ?
ਨੰਬਰ ਵੀ ਬੜਾ ਵਧੀਆ ਹੈ।
ਕਿੰਨਾ ਮਾਡਲ ਹੈ ਜੀ?
10 ਨੰਬਰ ਵੀ ਬੜਾ ਵਧੀਆ, ਦੇਖ 1 2 3 4।
ਹਾਂ ਉਹ ਹਾਂ ਲੈ 1 2 3 4, ਕਿਆ ਬਾਤ ਹੈ।
ਚੜ੍ਹਦੀ ਕਲਾ ਚ।
ਹੂੰ।
ਫਿਰ ਆਉਂਦਾ ਹੀ ਜਦੋਂ ਲੈ ਕੇ ਆਏ ਨਾ, ਆਉਂਦਾ ਹੀ ਕਹਿੰਦਾ ਮੰਮੀ ਇਹਦੇ ਪਰ ਤੇ ਨਾ ਜੌਂਡੀਅਰ ਵਾਲਾ ਸਟicker ਤਾਰ ਦਿਓ।
ਹਾਂਜੀ। ਜੌਂਡੀਅਰ ਵਾਲਾ?
ਜੌਂਡੀਅਰ ਦਾ ਸਟicker ਲੱਗੇ ਹੋਏ ਸੀ ਇੱਥੇ।
ਅੱਛਾ ਅੱਛਾ ਜੀ।
ਮੰਮੀ ਇਹ ਸਟicker ਤਾਰ ਦਿਓ, ਸਟicker ਨਹੀਂ ਰੱਖਣੇ ਕਹਿੰਦਾ।
ਅੱਛਾ ਜੀ, ਉਹ ਕਾਤੇ?
ਜੌਂਡੀਅਰ ਦੇ ਆ, ਉਹਨੇ ਸਵਰਾਜ ਦੇ ਲਵਾਉਣੇ, ਉਹਨੇ ਤਾਂ ਕਰਕੇ ਉਹ ਫਿਰ ਤਾਰੇ।
ਉਹ ਲਵਾਉਂਗਾ ਸਵਰਾਜ ਦੇ। ਹਾਂ
ਫਿਰ ਘਰ ਦੇ ਕਹਿੰਦੇ ਕਿੱਕਣਾ ਉਤਰੂੰਗੇ। ਮੈਂ ਕਿਹਾ ਇਹਨੂੰ ਗਰਮ ਪਾਣੀ ਹੇਠ ਖੋਲ ਕੇ ਲੈ ਜਾਓ ਬਕਸੇ 'ਚ, ਇਹਨੂੰ ਸਟicker ਗਰਮ ਹੋਏ ਤੇ ਉਤਰ ਜਾਣਾ।
ਹਾਂ
ਫਿਰ ਉਤਰ ਕੇ ਦੇਖ ਲੈ, ਉਹ ਪਿੰਦਾ ਲੱਗਿਆ ਵਾ ਤਾਂ ਵਿਚਾਰਾ ਕੱਢਣ।
ਹਾਂ। ਨਹੀਂ ਚਲੋ ਹਰੇਕ ਦੀ ਆਪਣੀ ਆਪਣੀ ਚੁਆਇਸ ਆ, ਕਿਸੇ ਨੂੰ ਜੌਂਡੀਅਰ ਪਸੰਦ।
ਹੁਣ ਉਹਦੇ ਵੀ ਹੁਣ ਕੋਠੀ ਵੀ ਕਹਿੰਦਾ ਮੈਂ ਵੀ ਦੇਖਣਾ ਮੋਟਰਸਾਈਕਲ।
ਕੌਣ ਕਹਿੰਦਾ?
ਪਿੰਦੇ ਵੀਰੇ ਨੇ ਵੀ ਲੈਣਾ ਹੁਣ, ਜਿਹੜਾ ਸਾਡੇ ਜ਼ਿਆਦਾ ਮਤਲਬ ਦੁੱਧ ਲੈਣ ਆਉਂਦਾ, ਕਰਾਉਂਦਾ ਕੰਮ।
ਪਿੰਦਾ ਕਿਹੜਾ? ਅੱਛਾ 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 ਜੀ।
ਹਾਂ, ਇੱਥੇ ਦਾ ਹੀ ਹੈ ਜਿਹਦੇ ਦੋ ਕੁੜੀਆਂ।
ਠੀਕ ਆ ਠੀਕ।
ਫਿਰ ਉਹ ਕਹਿੰਦਾ ਮੈਂ ਵੀ ਲੈਣਾ ਹੁਣ।
ਉਹ ਇਹ ਤਾਂ ਚੀਜ਼ ਹੀ ਮਾਸੀ ਇਹੋ ਜਿਹੀ ਆ, ਜਾਂ ਇੱਕ ਵਾਰ ਬੰਦਾ ਚਲਾ ਲੈਂਦਾ ਨਾ। ਮੇਰੇ ਵੀ ਆਇਓ ਅੱਗ ਲੱਗੀ ਤੀ।
ਕਹਿੰਦਾ ਮੰਮੀ ਤੈਨੂੰ ਗਹਿਣਾ ਬਣ ਗਿਆ। ਮੈਂ ਕਿਹੜਾ ਕਰਨਾ ਚੱਲ ਪਰਾਂ, ਮੈਂ ਗਹਿਣਾ ਤਾਂ ਬਾਪੂ ਦਾ ਬਣਿਆ
ਕਿ ਮੇਰਾ ਕਾਹਦਾ ਕਹਿਣਾ ਭਾਈ।
ਨਾ। ਕਹਿੰਦਾ ਖਰੇ ਬਾਪੂ ਨੂੰ ਇੰਨਾ ਕੁ ਦਿੱਤਾ, ਤੈਨੂੰ ਖਰੇ ਇੱਥੇ ਬੜਾ ਦਊਂਗਾ। ਮੈਂ ਕਿਹਾ ਚੱਲ ਭਾਈ ਠੀਕ ਹੈ।
ਅੱਛਾ ਜੀ। ਹਾਂ ਹਾਂ।
ਮੈਂ ਕਿਹਾ ਮੇਰਾ ਤਾਂ ਗਹਿਣਾ ਤੂੰ ਹੈ, ਮੈਂ ਤਾਂ ਤੇਰੇ ਨਾਲ ਘੁੱਟ ਕੇ ਜੱਫੀ ਪਾਣੀ, ਮੈਂ ਪੈਸੇ ਨਾਲ ਹੀ ਗੱਲਾਂ ਕਰਨੀਆਂ। ਕਹਿੰਦਾ ਫਿਰ ਆ ਜਾਵਾਂ?
ਬਿਲਕੁਲ ਬਿਲਕੁਲ।
ਮੈਂ ਕਿਹਾ ਨਹੀਂ ਨਹੀਂ ਆਈ ਨਾ। ਫਿਰ ਮੈਂ ਕਹਿੰਦਾ ਮੈਂ ਨਹੀਂ ਆਈ ਨਾ ਭਾਈ,
ਹਾਂ।
ਭਾਈ ਉਹ ਆਏ ਆ ਘਰ
ਅਜੇ ਤਾਂ ਪੰਡ ਬਹੁਤ ਭਾਰੀ ਹੈ ਬਾਈ।
ਨਾ ਨਾ ਸਹੀ ਗੱਲ ਹੈ।
ਚਲੋ ਬੱਚੇ ਦੀ ਰੀਝ ਪੂਰੀ
ਚਲੋ ਸਭ ਕੁਝ ਹੋ ਜਾਣਾ ਜੀ। ਅਸਲ ਵਿੱਚ ਮੈਂ ਕਹਿੰਦੇ ਨਹੀਂ ਹੁੰਦੇ ਵੀ ਮੈਂ ਨਿਆਣਿਆਂ ਦੀ ਰੀਝਾਂ ਦਾ ਮਾਂ ਬਾਪ ਪਕਾ ਦਿੰਦੇ, ਜਿਹੜਾ ਨਿਆਣਾ ਮਾਂ ਬਾਪ ਦੀ ਰੀਝ ਪਕਾਵੇ ਉਹ ਕੋਈ ਉਹ ਹੁੰਦਾ ਹੈ।
ਉਹ ਵੀ ਰੀਝ ਤੀ ਉਹੀ ਹੈ। ਕਹਿੰਦਾ
ਕੋਈ ਉਹ ਹੁੰਦਾ ਕਰਮਾਂ ਨਾਲ
ਹਾਂ
ਮੇਰੀ ਰੀਝ ਸੀ, ਮੈਂ ਆਪਣੇ ਬਾਪੂ ਨੂੰ, ਕਿਉਂਕਿ
ਮਿਲਦਾ,
ਹਾਂ।
ਮੈਂ 3-4 ਸਾਲ ਪਹਿਲਾਂ ਮੈਂ ਰੋਕ ਤੇ ਨਵਾਂ ਲੱਗੀ ਤੇ ਕਢਾਉਣ।
ਉਹ ਕਰਮਾਂ ਨਾਲ ਹੀ ਮਿਲਦਾ ਭਾਈ।
ਅੱਛਾ ਜੀ।
ਉਹ ਇਹ ਪੁੱਠੇ ਗੇਰਾਂ ਵਾਲਾ, ਉਹ ਸਿੱਧੇ ਗੇਰਾਂ ਵਾਲਾ, ਉਹ ਲੱਗੇ ਤੇ ਕਢਾਉਣ।
ਉਹ ਸਿੱਧੇ ਵਾਲਾ, ਹਾਂ ਹਾਂ ਹਾਂ। ਹੂੰ।
ਮੈਂ ਕਿਹਾ ਮੈਂ ਨਹੀਂ ਮੋਟਰਸਾਈਕਲ ਕਢਾਉਣ ਦੇਣਾ, ਜਿਹੜੇ ਆਪਣੇ ਹੋਰ ਆ ਦੇਣ ਲੈਣ ਆਪਣਾ ਉਹ ਧਾਰ ਲਓ, ਮੈਂ ਨੀ ਲੈਣਾ।
ਹਾਂ। ਪਹਿਲਾਂ ਹੋਰ ਕੰਮ ਨਿਬੇੜ ਲਓ। ਹਾਂ
ਕਹਿੰਦੇ ਹੁਣ ਤੱਕ ਤਾਂ ਅਸੀਂ ਫ੍ਰੀ ਵੀ ਹੋ ਜਾਣਾ ਤਾਂ, ਪਰ ਮੈਂ ਕਿਹਾ ਜਿਹੜੀ ਚੀਜ਼ ਨੇ ਆਉਣਾ ਤਾਂ ਉਹਨੇ ਆਉਣਾ, ਹੁਣ ਫੈਮਿਲੀ ਮੈਂਬਰ ਇਹਨੇ ਬਣਨਾ ਭਾਈ ਸਾਡਾ।
ਹਾਂ। ਉਹ ਨਹੀਂ ਆਉਣਾ ਤਾਂ ਉਹ ਮਾਸੀ। ਹਾਂਜੀ ਹਾਂ, ਨਾਲੇ ਨਵੇਂ ਨਾਲੋਂ ਤਾਂ ਮਾਸੀ ਜੀ ਇਹ ਤਾਂ ਚੀਜ਼ ਬਹੁਤ ਵਧੀਆ, ਹਾਲਤ ਵੀ ਐਨ ਕੰਡੀਸ਼ਨ।
ਇਹ ਫਿਰ ਹਾਲਤ ਵੀ ਅਗਲੇ ਨੂੰ ਦੇਖ ਲੈਣ।
ਕਿੰਨਾ ਮਾਡਲ ਆ ਜੀ ਇਹ?
10 2010 ਮਾਡਲ।
10 ਮਾਡਲ ਹੈ ਜੀ। ਹਾਂ, ਚੱਲਿਆ ਵਾ ਵੀ ਓਰੀਜਨਲ ਆ ਕਹਿੰਦੇ 18 ਹੈ।
ਅਜੇ ਤਾਂ ਪਿੱਛੇ ਤੋਂ ਕਹਿੰਦਾ ਸਾਨੂੰ ਇਹਦਾ ਤਾਂ ਕਿਆ ਹੋਣਾ, ਕਹਿੰਦਾ ਤਾਂ ਮੇਰਾ ਕਰਿਆ ਵਾ ਪੂਰਨਮਾਸ਼ੀ।
ਹਾਂ ਆਹ ਦੇਖ, 18,000 ਓਰੀਜਨਲ ਚੱਲਿਆ ਵਾ, ਫਿਰ ਤਾਂ ਕੁਝ ਵੀ ਨਹੀਂ ਚੱਲਿਆ ਵਾ, ਇਹ ਜਮਾ ਹੀ ਨਵਾਂ ਹੀ ਪਿਆ।
ਕਿੰਨੇ ਤੇਰੇ ਕੋਲ ਗਿਆ?
ਪਤਾ ਨਹੀਂ, ਸਾਨੂੰ ਦੱਸਿਆ ਨਹੀਂ।
ਇਹਨਾਂ ਨੂੰ ਦੱਸਿਆ ਬਈ ਨਹੀਂ ਹਜੇ।
ਇਹਨੇ ਲਿਆ ਤੰਨੇ ਨੇ।
ਅੱਛਾ, ਤੰਨੇ ਨੇ
ਤੰਨੇ
ਤੰਨੇ ਨੇ
ਦਵਾਇਆ।
ਨੇ ਲੈ ਕੇ ਭੇਜਿਆ
ਅੱਛਾ
ਭੇਜ ਲੈ ਕੇ ਉਹ
ਉਧਰੋਂ।
ਅੱਛਾ ਅੱਛਾ।
ਕਰਿਆ।
ਤੰਨੇ ਨੇ ਲੈ ਕੇ ਇੱਥੇ ਹੀ ਗੱਲਬਾਤ ਕਰਕੇ, ਉਹ ਬੰਦੇ ਨੇ ਜਾਣਾ ਤਾਂ ਬਾਹਰ, ਫਿਰ ਉਹਨੇ
ਹਾਂ,
ਹਾਂ,
ਗੱਲਬਾਤ ਕਰਕੇ ਫਿਰ ਸਾਨੂੰ ਦੇ ਦਿੱਤਾ।
ਅੱਛਾ ਅੱਛਾ, ਠੀਕ।
ਨਾ ਨਾ ਠੀਕ ਆ।
ਬਸ ਇਹਦੇ ਡੈਡੀ ਜਾ ਕੇ ਲੈ ਕੇ ਹੀ ਆਏ।
ਹਾਂ, ਅੱਛਾ, ਗੱਲ ਜਿਹੜੀ ਸਾਰਾ ਕੁਝ ਨਹੀਂ ਕਰਿਆ।
ਹਾਂ ਨਹੀਂ ਚਲੋ ਬਹੁਤ ਵਧੀਆ ਹੋ ਗਿਆ।
ਚਲ ਠੀਕ ਹੈ,
ਚਲੋ
ਮੈਂ ਕਹਿੰਦਾ ਮੰਮੀ ਡੈਡੀ ਨੂੰ ਚਾਬੀ ਦੇ ਵੀ ਦਿੰਨੀ ਆ, ਅੰਦਰੇ
ਚੀਜ਼ ਬਣ ਗਈ ਭਾਈ।
ਹਾਂ
ਖੜਾਇਆ ਵਾ। ਮੈਂ ਕਿਹਾ ਪੁੱਤ ਮੈਂ ਤਾਂ ਕਿਹਾ ਵਾ
ਹਾਂ
ਹਾਂ
ਵੀ ਹਫਤੇ 'ਚ ਦੋ ਵਾਰ ਤਿੰਨ ਵਾਰ ਭਾਈ ਘੁਮਾ ਲਿਆ ਕਰ, ਮੁੜ ਕੇ ਅੰਦਰ ਲਾ ਦੇ ਕਰ, ਵੀ ਇਹਨੂੰ ਤਾਂ ਜੇ ਸਟਾਰਟ ਕਰੀ ਜਾਓਗੇ ਤਾਂ ਹੀ ਚੱਲਦੇ ਰਹਿਣੇ।
ਹਾਂ
ਹਾਂ।
ਹਾਂ।
ਕਹਿੰਦਾ ਮੈਨੂੰ ਤਾਂ ਐਂ ਲੱਗਦਾ ਵੀ ਤੂੰ ਚਾਬੀ ਨਹੀਂ ਦਿੰਦੀ, ਅੰਦਰੇ ਖੜਾ।
ਆਹੋ।
ਮੈਂ ਕਿਹਾ ਨਹੀਂ ਨਹੀਂ, ਚਾਬੀ ਦੀ ਗੱਲ ਨਹੀਂ ਹੈਗੀ। ਮੈਂ
ਕਹ ਡੈਡੀ ਹੈਗਾ ਬਿਨਾਂ ਚਲਾਉਣੇ ਵਾਲਾ।
ਨਹੀਂ, ਫਿਰ ਉਹ ਦੂਆ ਵੀ ਨਵਾਂ ਖੜਾ ਨਾ, ਉਹ ਜਿਹੜਾ ਪਲੈਟੀਨਾ, ਉਹਦੇ ਕਰਕੇ ਫਿਰ ਉਹ ਵੀ ਅੰਦਰੇ ਸੀਗਾ।
ਹਾਂ, ਪਲੈਟੀਨਾ। ਹਾਂ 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 ਹਾਂ
ਫਿਰ ਮੈਂ ਕਿਹਾ ਉਹਨੂੰ ਤਾਂ ਹੁਣ ਬਾਹਰ ਕੱਢ ਕੇ ਡਿਊਟੀ ਚਲਾ ਦੇ ਕਰੋ, ਵੀ ਅਗਲਾ ਵੀ ਦੇਖ ਕੇ ਕਹੂਗਾ ਵੀ ਇਹਨਾਂ ਦੇ ਪਤਾ ਨਹੀਂ ਕਿੰਨੀ ਕੁ ਕਮਾਈ ਆ ਗਈ ਹੁਣ ਵੀ ਜਿਹੜੇ ਇੰਨੇ ਮੋਟਰਸਾਈਕਲ ਖੜੇ।
ਹਾਂ, ਵੀ ਇੱਧਰ ਵੀ ਖੜਾਇਆ
ਹਾਂ
ਫਿਰ ਹੁਣ ਮੈਂ ਕਿਹਾ ਤਾਂ, ਮੈਂ ਕਿਹਾ ਪੁਰਾਣਾ ਵੇਚ ਦਿਓ।
ਬੰਦਾ ਵੀ
ਹਾਂ
ਕਹਿੰਦੇ ਪੁਰਾਣਾ 10 12,000 ਦਾ ਕਿਸੇ ਨੇ ਦੇਣਾ ਕੱਖ ਨਹੀਂ, ਦੁੱਧ ਢੋਈ ਲਿਜਾਈ ਜਾਂਦੇ ਤੇ ਹੋਰ ਵੀ ਨਵੇਂ ਤੇ ਨਾਸ ਵੱਜ ਜਾਣਾ।
ਹਾਂ। ਚਲੋ ਉਹ ਦੁੱਧ ਪਰ ਲੱਗਿਆ ਵਾ। ਹਾਂ, ਉਹ ਵਧੀਆ ਦੁੱਧ ਪਰ ਲੱਗਿਆ ਵਾ।
ਫਿਰ ਮੈਂ ਕਿਹਾ ਚੱਲ ਠੀਕ ਆ, ਹੁਣ ਬਹਾਨੇ ਨਾਲ ਬਣ ਗਈ
ਹੂੰ,
ਚੀਜ਼ ਬਣ
ਚੀਜ਼, ਨਿਆਣੇ ਦੀ ਰੀਝ।
ਚੀਜ਼ ਬਣ ਗਈ ਜੀ।
ਕਹਿੰਦਾ ਮੈਂ ਤਾਂ ਮੰਮੀ 2 ਸਾਲ ਬਾਅਦ ਆ ਕੇ ਹੀ ਚਲਾਉਂਗਾ ਹੁਣ, ਕਹਿੰਦਾ ਤੇ ਬਾਪੂ ਨੇ ਹੀ ਚਲਾਉਣਾ ਹੁਣ।
ਹਾਂ
ਚੱਲ ਤੇਰੇ ਬਾਪੂ ਨੇ ਚਲਾ ਲਿਆ ਤਾਂ ਦੇਖੀ ਜਾਣਾ ਵੀ ਮੈਂ ਚਲਾਉਂਦਾ।
ਮੈਂ ਇੱਕ ਦਿਨ ਨਾ ਮੈਨੂੰ ਦੂਏ ਤੀਏ ਦਿਨ ਕਹਿ ਦਿੰਦਾ ਵੀਡੀਓ ਕਾਲ ਪਰ, ਮੰਮੀ ਦਿਖਾ ਮੋਟਰਸਾਈਕਲ।
ਹਾਂ।
ਹਾਂ,
ਨਾ ਨਾ ਠੀਕ ਆ।
2 ਸਾਲ ਤੱਕ ਆਊਗਾ, ਚੱਲ ਚਲਾਊਗਾ ਹੀ। ਹੁਣ ਐਂ ਤਾਂ ਹੈ ਵੀ ਘਰੇ ਚੀਜ਼ ਖੜੀ ਚੱਕ ਕੇ ਤੁਰ ਪੈਣਾ, ਕਿਸੇ ਦੇ ਮੂਹਰੇ
ਬਿਲਕੁਲ ਖੜੀ, ਹਾਂ ਜੀ ਹਾਂ,
ਹੋਰ ਹੋਰ
ਖੁਸ਼ਾਮਦ ਤਾਂ ਨਹੀਂ ਕਰਨੀ ਪੈਣੀ, ਆਪਣੀ ਚੱਕੀ ਚੀਜ਼ ਆਪਣਾ ਚਲੇਗੀ।
ਬਿਲਕੁਲ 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 ਜੀ।
ਚਲੇ ਆਪਣੀ ਚੀਜ਼ ਆਪਣੀ ਹੁੰਦੀ ਭਾਈ,
ਚੰਗੀ ਮਾੜੀ ਚੀਜ਼ ਆਪਣੀ ਆਪਣੀ ਓ ਹੁੰਦੀ ਹੈ। ਹੋਰ
ਹਾਂ, ਉਹ ਤਾਂ ਹੈਗਾ ਹੀ ਹੈ ਜੀ।
ਬਗਾਨੀ ਚੀਜ਼ ਦਾ ਰੋਬ ਨਹੀਂ ਹੈ ਕੋਈ ਵੀ, ਜ਼ੋਰ ਨਹੀਂ ਹੁੰਦਾ। ਅਗਲਾ ਘੜੀ ਚ ਕਹਦੇ ਭਾਈ ਖਾਣੇ ਦੇ ਹੁਣ ਜਾਣਾ, ਸਾਨੂੰ ਚਾਹੀਦਾ ਈ।
ਹੂੰ, ਹਾਂ ਹਾਂਜੀ ਹਾਂ ਹਾਂ ਹਾਂ,
ਇਹ ਵੀ ਹੋ ਜਾਂਦਾ ਜਦੋਂ ਆਇਆ ਵੀ ਆਪਣੀ ਆ ਵੀ ਜਦ ਮਰਜ਼ੀ ਲੈ ਜਾ, ਜਦ ਮਰਜ਼ੀ।
ਬਿਲਕੁਲ।
ਹਾਂ,
ਚੱਲ ਬਹਾਨੇ ਨਾਲ ਆਏ ਵੀ ਹੁਣ ਨਿਆਣੇ ਦੀ ਰੀਝ ਪੂਰੀ ਹੋ ਗਈ।
ਚਲੋ ਫਿਰ ਕੱਢਦੇ ਆ ਇਹਨੂੰ ਵੀ ਬਾਹਰ। ਲਓ ਜੀ, ਬੁਲਟ ਦਾ ਪਿਆ ਐਨ ਅੱਗ ਵਰਗਾ।
ਹੋਰ ਫੋਨ ਕਰਦੀ
ਬੁਲਟ ਦਾ ਟਾਇਰ ਵੀ ਮੂਹਰੇ ਵਾਲਾ ਨਾਲ ਦਾ ਹੀ ਹੈ, ਐਨ ਵਧੀਆ ਕੰਡੀਸ਼ਨ ਦਾ। ਕਹਾਣੀ ਸ਼ਕਲ ਹੀ ਦਿਖਦੀ ਵਿੱਚ ਨੂੰ।
ਹੋ ਜਾ ਕਿੱਥੇ ਬੈਠੇ ਨਹੀਂ ਹੋਇਆ ਮੇਰੇ ਤੇ।
ਬਹੁਤ ਵਧੀਆ ਕੰਡੀਸ਼ਨ ਦਾ ਮਿਲ ਗਿਆ ਬੁਲਟ ਤਾਂ, ਬਹੁਤ ਵਧੀਆ ਮਿਲ ਗਿਆ ਮਾਸੜੀ ਬੁਲਟ ਤਾਂ। ਮੈਂ ਕਿਹਾ ਪਿਛਲਾ ਟਾਇਰ ਪਿਆ ਵਾ। ਹੈ ਜੀ।
ਪਿਛਲਾ ਟਾਇਰ ਪਾਇਆ।
ਹੂੰ,
ਇਹ ਕਰਦੇ ਫੋਨ।
ਇੱਥੇ ਵੀ ਆ ਜਾਣਾ ਕੋਈ ਨੀ। ਤਾਂ ਹੁਣ ਤਾਂ ਤੁਸੀਂ ਆਏ, ਚਾਹ ਪਾਣੀ ਤਾਂ ਪੀ ਲਓ।
ਨਹੀਂ, ਫਿਰ ਉਹ ਨਾ ਕਿਤੇ ਉੱਪਰ ਆਪਾਂ ਨੂੰ ਚੱਲ ਜਾਵੇ।
ਨਹੀਂ, ਕਿਤੇ ਨਹੀਂ ਜਾਂਦਾ।
ਕਰ ਦੋ ਫਿਰ ਵੀ ਫੋਨ ਕਰ ਲਓ।
ਮਾੜਾ ਕਰ ਦੋ ਫੋਨ ਫਿਰ ਆਏ ਨਾ ਅਸੀਂ ਮਾੜਾ ਟਾਈਮ ਜੇ ਨਾਲੇ ਮੁੜਨਾ। ਉਹ ਬੰਟੀ ਗਿਆ ਵਾ ਅੱਜ ਬੜੀਆਂ ਝੱਲੀਆਂ ਦੇ ਤੂੜੀ ਭਰਨ ਜੀ, ਫਿਰ ਉਹਦੇ ਕਰਕੇ ਨਾ ਕੱਖ ਕੰਡਾ ਵੀ ਕਰਨਾ ਪੈਣਾ ਮੈਨੂੰ ਇਹ ਜਾ ਕੇ। ਆ ਚੱਕਰ
ਠੀਕ ਹੈ।
ਬੈ ਕਹਿੰਦਾ ਬਹਿ ਜਾ ਬਹਿ ਜਾ ਕਰਾਤੀ ਮਾਸੀ।
ਦੇਖ ਲੈ ਫਿਰ।
ਹਾਂ।
ਬਾਪੂ ਦੇ ਚਾਅ ਪੂਰੇ ਕਰਦਾ ਸਰਦਾਰ।
ਫੇਰ ਕਿੱਥੇ ਨੂੰ ਗਿਆ?
ਬਾਪੂ ਦੇ ਚਾਅ ਪੂਰੇ ਕਰਦਾ, ਸਹੀ ਗੱਲ ਹੈ।
ਤੇ ਕਹਿ ਦੀ ਕਿ ਮਾੜਾ ਜਿਹਾ ਛੇਤੀ ਦੇ ਕੇ ਆ ਜਾਓ।
ਬੱਲੇ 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 ਬੱਲੇ।
ਆ ਚੱਕਣੀ ਚਾਹ ਪਾ ਲਈ।
ਮਾਸੀ ਜੀ ਆਹ ਤਾਂ ਬਹਿ ਜਾ ਬਹਿ ਜਾ।
ਇੰਨਾ ਕੁਛ
ਤੇ ਮਾਸੀ ਨੇ ਬਤਾਊਆਂ ਦੀ ਸਬਜ਼ੀ ਦਹੀਂ ਨਾਲ। ਆਹ ਗਿਆ ਆਹ ਮੰਮੀ।
ਇਹ ਚਾਰ ਲੱਗਦਾ ਮੈਨੂੰ।
ਵਾਹ ਵੀ ਵਾਹ, ਆਹ ਤਾਂ ਚੀਜ਼ ਬਹੁਤ ਵਧੀਆ ਹੈ। ਆਦੇ ਦਾ ਅਚਾਰ, ਇੱਧਰ ਗੋਭੀ ਦਾ ਅਚਾਰ ਲੱਗਦਾ ਮੈਨੂੰ।
ਹਾਂ,
ਇਹਨੂੰ ਫੜ ਕੇ ਖਿੱਚ। ਅੱਛਾ, ਉੱਪਰ ਇਹ ਖੁੱਲ ਗਿਆ।
ਖੁੱਲ ਗਿਆ ਇਹਦਾ।
ਅੱਛਾ ਅੱਛਾ।
ਇਹਦਾ ਟੈਟ ਉਹ ਹੈ, ਢਿੱਲਾ ਹੀ ਹੈ।
ਇੱਧਰ
ਆਹ ਕਿਹੜਾ ਈ?
ਮਿਰਚਾਂ ਦਾ ਆ, ਨਿੰਬੂ ਦਾ ਆ, ਵਧੀਆ ਹੈ ਨਾ ਅਚਾਰਦਾਨੀ ਜੀ।
ਮਿਰਚਾਂ ਆ, ਨਿੰਬੂ ਆਹ ਗੋਭੀ ਦਾ। ਹਾਂ, ਇਹ ਗੋਭੀ ਦਾ ਫਿਰ
ਇੱਦਾਂ ਚੱਕ ਹੋ ਜਾਂਦੀ ਆ।
ਇਹ ਜਿਹੀ ਲਾ ਕੇ ਰੱਖਣੀ ਆਪਾਂ ਨੂੰ।
ਹਾਂ, ਇਹੋ ਜਿਹੀ ਲਿਆਈਏ ਇੱਕ ਹਨਾ। ਮਾਸੀ ਕਿੱਥੇ ਦੇ ਮੰਗਾਈ ਹੈ ਜੀ ਆਹ? ਅੱਛਾ, ਬਿੰਦ ਰੱਖ ਤੇ ਲਿਆਂਦੀ ਸਭਾ ਨੂੰ, ਸਭਾ ਤੇ ਮੇਲੇ ਤੇ ਮਾਘੀ ਵਾਲੇ ਤੇ।
ਗੋਭੀ ਦਾ।
ਬਹੁਤ ਵਧੀਆ ਚੀਜ਼ ਆ।
ਵਧੀਆ, ਠੀਕ ਹੈ ਸਾਰਾ ਕੁਛ।
ਹੋਰ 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 ਮਾਸੀ ਖੇਚਲ ਵੈਸੇ ਜ਼ਿਆਦਾ ਹੀ ਕਰਤੀ ਤੁਸੀਂ। ਹੂੰ। ਚਲੋ ਮਾਸੀ ਲਿਆਈ ਪ੍ਰਸ਼ਾਦਾ।
ਹੋਰ।
ਪ੍ਰਸ਼ਾਦਾ ਮੰਮੀ ਤੈਂ ਛਕ ਲਿਆ?
ਨਾ ਛਕਣਾ ਮੈਂ ਵੀ ਹਜੇ ਲੱਗੀ ਹੋਈ ਤੇਰੀ ਬਣਾਉਣ ਤਾਂ ਖੇਚਲ ਜੀ ਤੇ ਪ੍ਰਸਾਦੇ ਦੀ।
ਹੂੰ। ਮੈਂ ਛਕਦਾ ਮਾਸੀ। ਲਓ ਜੀ ਫਿਰ ਛਕੀਏ ਹੁਣ ਪ੍ਰਸ਼ਾਦਾ, ਫੇਰ ਮਿਲਦੇ ਆ ਤੁਹਾਨੂੰ। ਚੰਗਾ ਮਾਸੀ ਜੀ ਫਿਰ।
ਚੰਗਾ ਜੀ। ਠੀਕ ਹੈ, ਫਿਰ ਮੈਂ 10 ਤਰੀਕ ਨੂੰ ਕਰੂੰਗੀ।
ਠੀਕ ਆ ਜੀ।
ਠੀਕ ਹੈ।
ਆਹੋ, ਫੋਨ ਕਰ ਦਿਓ ਫਿਰ ਜਿੱਦਣ ਮੈਂ ਲਾਣਾ ਹੋਇਆ ਰੋਟੀ ਪਰ।
ਫਿਰ ਉਹ ਅਮਰਜੀਤ ਵੀ ਕਹਿ ਰਹੀ ਹੈ, ਅਮਨ ਨੂੰ ਵੀ ਲੈ ਉਦਣੇ ਬੁਲਾ ਲੂੰਗੀ।
ਆਹੋ ਚਲੋ ਏਦਾਂ ਕਰ ਲਿਓ। ਹਾਂ
ਠੀਕ।
ਚਲ ਠੀਕ ਹੈ ਫਿਰ।
ਚਲੋ ਇੱਕ ਦਿਨ ਦਾ ਹੀ ਰੱਖ ਲੂੰਗੇ ਫਿਰ।
ਆ ਜੀ ਫਿਰ ਆ ਜਨ ਮਾਰਦੀ ਗੇੜਾ।
ਮਾਰੂੰਗੀ, ਦੇਖਦੀ ਆ ਹੁਣ, ਪਹਿਲਾਂ ਤਾਂ ਡੰਗਰਾਂ ਕੰਨੀ ਬਹੁਤ ਟਾਈਮ ਲੱਗ ਜਾਂਦਾ।
ਹਾਂ
ਸਾਡੀ ਵਾਰ ਨੂੰ ਤੁਹਾਨੂੰ ਤੁਹਾਡੇ ਬਿਜੀ ਹੋ ਜਾਂਦੇ ਤੁਸੀਂ।
ਬੀਜੀ ਕਿਆ ਹੁਣ ਜਿੱਦਣ ਡੰਗਰਾਂ ਨਿਬੜੂਗਾ ਉਦਣ।
ਅਸੀਂ ਵੀ ਤਾਂ ਹੁਣ ਟਾਈਮ ਕੱਢ ਕੇ ਆਏ।
ਇੱਕ ਮੇਰਾ ਬੰਦਾ ਵੀ ਲੈ ਕੇ ਤੁਰਨੇ ਵਾਲਾ ਹੌਲੀ ਹੌਲੀ ਆ,
ਹਾਂ
ਹਾਂ, ਉਹ ਵੀ ਨੀ ਸੌਖਾ ਤੁਰਦਾ।
ਹੁਣ ਕਰੀਏ ਵੀ ਕਿਆ। ਹਾਂ ਚੱਲ ਸੈਜੂ ਨਾਲ ਵੀ ਆ ਜਾਊਂਗੀ, ਐ ਤਾਂ
ਨਹੀਂ ਚਲੋ ਕੋਈ ਗੱਲ ਨਹੀਂ। ਹੂੰ।
ਹਾਂ, ਸਹਿਜੂ ਨਾਲ ਆ ਜੀ।
ਮਾਰੂੰਗੀ ਗੇੜਾ।
ਆਓ ਸਹਿਜ ਨਾਲ ਆ ਜਿਓ, ਆ ਜਾਇਓ ਕਿਸੇ ਨੂੰ ਮਾਰ ਜਿਓ ਗੇੜਾ।
ਚਲ ਠੀਕ ਆ, ਚੰਗਾ।
ਚਲੋ।
ਚੱਲ ਅਸੀਂ ਬੁਲਟ ਮੋਟਰਸਾਈਕਲ ਪਰ ਆ ਜਾਂਦੇ ਫਿਰ।
ਠੀਕ ਆ, ਉਹਦੇ ਪਰ ਆਇਓ। ਹਾਂ,
ਮੈਂ ਵੀ ਤਾਂ ਪਰ ਆ।
ਠੀਕ ਆ, ਚੰਗਾ।
ਚਲੋ ਠੀਕ ਆ ਜੀ ਫਿਰ, ਚੰਗਾ।